ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਕੱਲ America ਨੇ ਪਹਿਲਾ ਜਿਹੜਾ ਜਹਾਜ਼ ਹੈ ਉਹ ਪ੍ਰਵਾਸੀ ਭਾਰਤੀ ਜਿਹੜੇ ਉੱਥੇ ਰੁਜ਼ਗਾਰ ਲਈ ਗਏ ਸੀਗੇ, ਪ੍ਰਵਾਸੀ ਅਜੇ ਉੱਥੇ ਬਣੇ ਨਹੀਂ ਸੀਗੇ, ਉਹਨਾਂ ਨੂੰ ਵਾਪਸ ਭੇਜਤਾ। ਭੇਜਣ ਦਾ ਢੰਗ ਤਰੀਕਾ ਵੀ ਬੜਾ ਮਾੜਾ ਸੀਗਾ। ਉਹਨਾਂ ਨੂੰ ਪੈਰਾਂ ਨੂੰ ਬੇੜੀਆਂ ਲਾਈਆਂ, ਹੱਥਾਂ ਹੱਥ ਘੜੀਆਂ ਪਹਿਨੀਆਂ ਤੇ ਉਹਨਾਂ ਨੂੰ ਜਿਹੜਾ ਵਾਸ਼ਰੂਮ ਜਾਣ ਦੇ ਬੜੀ ਮੁਸ਼ਕਲ ਨਾਲ ਉਹਦੀ ਆਗਿਆ ਦਿੱਤੀ ਗਈ। ਇਹ ਬਹੁਤ ਨਿਰਦਈ ਜਿਹੜਾ ਗੈਰ ਮਾਨਵੀ ਵਤੀਰਾ ਜਿਹੜਾ ਉਹਨਾਂ ਨਾਲ ਅਖਤਿਆਰ ਕੀਤਾ ਗਿਆ, ਜਿਹੜਾ ਨਹੀਂ ਕੀਤਾ ਜਾਣਾ ਚਾਹੀਦਾ ਸੀਗਾ। ਇਸ ਮੁੱਦੇ ਨੂੰ ਲੈ ਕੇ ਸਾਡੇ ਦੇਸ਼ ਦੀ ਪਾਰਲੀਮੈਂਟ 'ਚ ਵੀ ਅੱਜ ਕਾਫੀ ਰੌਲਾ ਰੱਪਾ ਪਿਆ। ਸਾਡੇ ਵਿਦੇਸ਼ ਮੰਤਰੀ ਜੈ ਸ਼ੰਕਰ ਨੇ ਵੀ ਬਿਆਨ ਦਿੱਤਾ, ਜਿਹੜਾ ਕਿ ਉਹਦੇ ਨਾਲ ਸਹਿਮਤੀ ਸਹਿਮਤੀ ਦਾ ਮਾਮਲਾ ਹੈਗਾ। America ਦੀ ਧਰਤੀ ਦੇ ਉੱਪਰ ਵੀ ਇਹਦੇ ਖਿਲਾਫ ਪ੍ਰੋਟੈਸਟ ਹੋਣ ਲੱਗੇ ਆ। ਇੱਕ ਗੱਲ ਬੜੀ ਆਮ ਹੈਗੀ ਕਿ ਕੈਪੀਟਲ ਦਾ ਫਲੋ ਜਿਹੜਾ ਉਹ ਜਾਰੀ ਰਵੇ, ਪਰ ਬੰਦੇ ਜਿਹੜੇ ਉਹ ਨਾ ਜਾਣ। ਇਹ ਕਿਵੇਂ ਪੋਸੀਬਲ ਹੈ? ਇਹ ਜਿਹੜਾ ਮਸਲਾ ਹੈ ਇਹ ਬੜਾ ਗੰਭੀਰ ਕਿਸਮ ਦਾ ਮਸਲਾ ਹੈ। ਤੇ ਹੁਣ ਜਿਹੜੇ ਆ ਕੁਝ ਇਹ ਲੋਕ ਆਏ ਨੇ, ਵਾਪਸ ਭੇਜੇ ਗਏ ਨੇ, ਪਰ ਇਹਨਾਂ ਦੀ ਗਿਣਤੀ ਤਾਂ ਬੜੀ ਜ਼ਿਆਦਾ, ਅਠਾਰਾਂ ਹਜ਼ਾਰ ਤਾਂ ਹੁਣੇ ਭੇਜਣੇ, ਸਵਾ ਸੱਤ ਲੱਖ ਜਿਹੜੇ America 'ਚ ਕਿਹਾ ਜਾਂਦਾ ਵੀ ਜਿਹੜੇ ਪ੍ਰਵਾਸੀ ਭਾਰਤੀ ਨੇ ਉਹ ਗੈਰ ਕਾਨੂੰਨੀ ਹੈ ਜਾਂ ਉਹਨਾਂ ਦੇ ਕੋਲ ਕਾਗਜ਼ ਪੱਤਰ ਪੂਰੇ ਨਹੀਂ। ਇਹ ਤਾਂ ਲੰਮਾ ਪ੍ਰੋਸੈਸ ਹੋ ਜਾਏਗਾ, ਤੋ ਇਹ ਇੱਕ ਵੱਡੀ ਸਮੱਸਿਆ ਜਿਹੜੀ ਦੇਸ਼ ਵਾਸਤੇ ਬਣੇਗੀ। ਡਾਕਟਰ ਸਾਹਿਬ, ਤੁਸੀਂ ਇਹ ਸਾਰੇ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੰਮੂ ਸਾਹਿਬ, ਇਹ ਜਿਹੜਾ ਤੌਰ ਤਰੀਕਾ ਹੈ, ਪਹਿਲਾਂ ਤਾਂ ਮੈਂ ਇਹ ਕਹਾਂਗਾ ਵੀ ਗੈਰ ਜਿਹੜੇ ਹੈਗੇ ਨੇ ਕਾਨੂੰਨੀ ਦਾਖਲ ਹੋਏ ਹੋਏ ਜਾਂ ਜਿਨ੍ਹਾਂ ਦਾ ਵੀਜ਼ਾ ਖਤਮ ਹੋ ਗਿਆ ਉੱਥੇ ਹੀ ਰਹਿ ਗਏ, ਉਹ ਵੀ ਨੇ ਉਹਨਾਂ 'ਚ ਜਿਹੜੇ ਆਏ ਨੇ ਇੱਕ ਸੌ ਤੇ ਚਾਰ, ਉਹਦੇ ਚੋਂ ਤੇਤੀ ਗੁਜਰਾਤ ਦੇ ਨੇ, ਤੇਤੀ ਹਰਿਆਣੇ ਦੇ ਨੇ, ਤੀਹ ਪੰਜਾਬ ਦੇ ਨੇ, ਤਿੰਨ ਮਹਾਰਾਸ਼ਟਰ ਦੇ ਨੇ, ਤਿੰਨ ਯੂਪੀ ਦੇ ਨੇ, ਦੋ ਚੰਡੀਗੜ੍ਹ ਦੇ ਨੇ। ਅਠਤਾਲੀ ਜਿਹੜੇ ਨੇ ਉਹਨਾਂ ਚੋਂ ਉਹ ਪੱਚੀ ਸਾਲ ਤੋਂ ਘੱਟ ਉਮਰ ਦੇ ਨੇ, ਪੱਚੀ ਔਰਤਾਂ ਨੇ, ਬਾਰਾਂ ਬੱਚੇ ਵੀ ਨੇ। ਇਹਨੂੰ ਜਦ ਅਸੀਂ ਸਾਰੇ ਅੰਕੜਿਆਂ ਨੂੰ ਦੇਖਦੇ ਹਾਂ ਤੇ ਉਹਨਾਂ ਦੇ ਹੱਥ ਕੜੀਆਂ ਬੇੜੀਆਂ ਲੱਗੀਆਂ ਹੋਈਆਂ ਸੀ। ਤੇ ਇਹ ਜਿਹੜੀ ਅਣਮਨੁੱਖੀ ਤਰੀਕੇ ਨਾਲ ਪਹਿਲੀ ਗੱਲ ਭੇਜਿਆ ਗਿਆ ਹੈ, ਫੌਜੀ ਜਹਾਜ਼ 'ਚ ਭੇਜਿਆ ਗਿਆ ਹੈ, ਇਹ ਸਾਰੇ ਦਾ ਸਾਰਾ ਜਿਹੜਾ America ਬੜੀਆਂ ਟਾਹਰਾਂ ਮਾਰਦਾ ਕਿ ਅਸੀਂ ਤਾਂ ਬੜੇ ਮਨੁੱਖੀ ਅਧਿਕਾਰਾਂ ਦੇ ਰਾਖੇ ਹਾਂ, ਹਿਊਮਨ ਰਾਈਟਸ ਦੇ, ਉਹਦੇ ਉੱਤੇ ਵੱਡੇ ਪ੍ਰਸ਼ਨ ਚਿੰਨ੍ਹ ਲਗਾਉਂਦਾ ਹੈ। ਪਿਸ਼ਾਬ ਬਾਥਰੂਮ ਇੱਕੋ ਹੀ ਆ ਉਹਦੇ ਜਹਾਜ਼ 'ਚ, ਮਤਲਬ ਇੰਨੇ ਲੋਕਾਂ ਨੂੰ ਕਿਵੇਂ ਜਾਣਗੇ ਅਠਤਾਲੀ ਛੱਤੀ ਘੰਟੇ ਦਾ ਸਫ਼ਰ। ਤੇ ਇਹ ਨਾ ਆਪਣੇ ਆਪ 'ਚ ਬਹੁਤ ਹੀ ਵੱਡੀ ਜਿਹੜੀ ਹੈ ਮਨੁੱਖੀ ਅਧਿਕਾਰਾਂ ਦੀ ਜਿਹੜਾ ਘਾਣ ਹੈ। ਉਹਦੇ ਵਿੱਚ ਮੈਨੂੰ ਇੱਕ ਗੱਲ ਹੋਰ ਲੱਗਦੀ ਹੈ ਜਿਹੜੀ ਸਾਡੇ ਸਰਕਾਰ ਨੂੰ ਕਰਨਾ ਚਾਹੀਦਾ ਸੀ। ਜੇ ਕੋਲੰਬੀਆ ਵਰਗਾ ਦੇਸ਼, ਜੇ ਮੈਕਸੀਕੋ ਵਰਗੇ ਅੜ ਸਕਦੇ ਨੇ, ਤੇ ਫਿਰ ਕੋਲੰਬੀਆ ਨੇ ਆਪਦੇ ਜਹਾਜ਼ ਭੇਜੇ ਸੀ ਵੀ ਅਸੀਂ ਲੈ ਕੇ ਆਵਾਂਗੇ ਆਪਦੇ ਜਹਾਜ਼ਾਂ ਰਾਹੀਂ, ਇੱਜ਼ਤ ਮਾਨ ਨਾਲ ਲੈ ਕੇ ਆਵਾਂਗੇ, ਤੇ ਉਹਨਾਂ ਨੂੰ ਐਂ ਪੂਰਾ ਰਿਸੀਵ ਕਰਿਆ ਗਿਆ ਉੱਥੇ। ਤੇ ਇਹ ਸਾਡਾ ਮੁਲਕ ਕਿਉਂ ਨਹੀਂ ਕਰ ਸਕਦੇ ਸੀ? ਕਿਉਂਕਿ ਜੈ ਸ਼ੰਕਰ ਜੀ ਤਾਂ ਉੱਥੇ ਇੰਨਾ ਦੇਰ ਤੋਂ ਘੁੰਮੀ ਜਾ ਰਹੇ ਸੀਗੇ, ਫਿਰ ਕੀ ਉਹ ਸੈਰ ਹੀ ਕਰ ਰਹੇ ਸੀਗੇ? ਵਿਦੇਸ਼ ਮੰਤਰੀ ਨੇ ਉੱਥੇ ਗੱਲ ਕਰਦੇ ਕਿ ਜੀ ਅਸੀਂ ਆਪਦੇ ਨੂੰ ਆਪੇ ਲੈ ਜਾਵਾਂਗੇ, ਕਹਿ ਵੀ ਦਿੱਤਾ ਸੀ ਵੀ ਕੋਈ ਨਹੀਂ ਅਸੀਂ ਸਾਂਭ ਲਾਂਗੇ। ਸਾਂਭ ਲਾਂਗੇ ਕਹਿਣ ਦਾ ਮਤਲਬ ਸੀ ਉਹ ਭੇਜਣਗੇ। ਤੁਸੀਂ ਹਵਾਈ ਇੱਕ ਤਾਂ ਫੌਜੀ ਜਹਾਜ਼ ਨੂੰ ਤੁਸੀਂ ਆਪਦੀ ਧਰਤੀ ਤੋਂ ਉਤਾਰਿਆ, ਫੌਜੀ ਜਹਾਜ਼ ਦਾ ਆਉਣਾ ਆਪਣੇ ਆਪ ਹੀ ਕਾਫੀ ਜਿਹੜੀ ਸਵਾਲ ਖੜੇ ਕਰਦਾ।
ਨਾਲ ਨਾਲ ਡਾਕਟਰ ਸਾਹਿਬ, ਦੂਜੇ ਦੇਸ਼ਾਂ ਤੋਂ ਬੰਦੇ ਮੰਗਵਾਉਣ ਦਾ ਇਹਨਾਂ ਦਾ ਤਜਰਬਾ, ਯੂਕਰੇਨ ਤੋਂ ਮੰਗਵਾਏ ਸੀ, ਹੋਰ ਦੇਸ਼ਾਂ ਤੋਂ ਜਦੋਂ ਕਿਤੇ ਕ੍ਰਾਈਸਿਸ ਹੁੰਦਾ ਉੱਥੋਂ ਬੰਦੇ ਮੰਗਵਾਏ ਜਾਂਦੇ ਆ।
ਹਾਂਜੀ ਬੋਲੋ। ਨਹੀਂ, ਉਹ ਤਾਂ ਮੈਂ ਬਾਅਦ ਚ ਆਉਣਾ, ਪਹਿਲਾਂ ਤਾਂ ਮੈਂ ਇਹ ਕਰਨਾ ਵੀ ਇਹ ਪ੍ਰਕਿਰਿਆ ਚ ਇਹ ਪ੍ਰਕਿਰਿਆ ਆਪਣੇ ਆਪ 'ਚ ਹੀ ਜਿਹੜੀ ਹੈ ਉਹ ਮੈਨੂੰ ਤਾਂ ਲੱਗਦਾ ਅੰਤਰਰਾਸ਼ਟਰੀ ਨਾਰਮ ਵੀ ਤੋੜ ਰਹੀ ਹੈ।
ਹਾਂ ਹਾਂਜੀ
ਟਰੰਪ ਸਾਹਿਬ ਆਪਦੇ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਸੀ, ਮੈਂ ਦੇਖੋ ਐਂ ਚੱਕ ਤੇ ਆਹ ਲਾਤੀਆਂ ਹੱਥ ਕੜੀਆਂ, ਇਹ ਉਹਨੇ ਆਪਦੀ ਚੋਣ ਤੋਂ ਬਾਅਦ ਲੋਕਾਂ ਨੂੰ ਦਿਖਾਉਣ ਵਾਸਤੇ ਕਰਿਆ। ਔਰ ਜਿਹੜਾ ਕੰਮ ਲੋਕਾਂ ਨੂੰ ਦਿਖਾਉਣ ਵਾਸਤੇ ਕਰਿਆ ਉਹਨੂੰ ਦੇਸ਼ਾਂ ਨੇ, ਜਿਨ੍ਹਾਂ ਦੇਸ਼ਾਂ ਦੀ ਇੱਜ਼ਤ ਦਾਅ ਤੇ ਲੱਗਦੀ ਆ, ਉਹਨਾਂ ਨੇ ਵਿਰੋਧ ਕਰਨਾ ਹੁੰਦਾ। ਸਾਰੇ ਦੇਸ਼ ਨੇ ਉਹਦਾ ਵਿਰੋਧ ਨਹੀਂ ਕਰਿਆ ਲੱਗਦਾ ਉਹਨਾਂ ਜਿੰਨਾ ਬਾਕੀ ਛੋਟੇ ਛੋਟੇ ਮੁਲਕਾਂ ਨੇ ਕਰਤਾ, ਔਰ ਉਹ ਕਰਿਆ ਹੋਇਆ ਕੰਮ ਵੀ ਆਇਆ। ਇਹੀ ਕੋਈ ਗੱਲ ਨਹੀਂ ਆ ਵੀ ਉਹਨਾਂ ਦੇ ਕੋਈ ਵਿਰੋਧ ਐਵੇਂ ਗਿਆ ਹਵਾ 'ਚ ਗਿਆ। ਦੂਜਾ ਸਵਾਲ ਹੁਣ ਮੇਰੇ ਸਾਹਮਣੇ ਇਹ ਹੈ ਵੀ ਇਹ ਪੰਜਾਬ ਸਰਕਾਰ ਤੇ ਇਹਦੇ ਵਿੱਚ ਮੈਂ ਕਹਾਂਗਾ ਕੇਂਦਰ, ਮੇਨ ਕੇਂਦਰ ਸਰਕਾਰ ਦੀ ਨਲਾਇਕੀ ਹੈ। ਦੂਜਾ ਸਵਾਲ ਇਹ ਹੈ ਕਿ ਲੋਕਾਂ ਨੂੰ ਉੱਥੇ ਮੈਕਸੀਕਨ ਸਭ ਤੋਂ ਜ਼ਿਆਦਾ ਗਏ ਹੋਏ ਨੇ, ਮੈਕਸੀਕਨ ਤਕਰੀਬਨ ਪੰਜਾਹ ਲੱਖ ਨੇ, ਤੇ ਉਸ ਤੋਂ ਬਾਅਦ ਗੁਆਟੇਮਾਲਾ ਦੇ ਨੇ।
ਬਿਲਕੁਲ।
ਸਾਡੇ ਵਾਲਾ ਤਾਂ ਸਵਾ ਸੱਤ ਲੱਖ ਤਾਂ ਜਿਹੜਾ ਤੁਸੀਂ ਕਹਿ ਰਹੇ ਹੋ ਨਾ, ਉਹ ਤਾਂ ਪੀਯੂ ਨਾਂ ਦੀ ਰਿਸਰਚ ਇੰਸਟੀਚਿਊਟ ਆ ਉਹਨੇ ਦੱਸਿਆ, ਪਰ ਜਿਹੜਾ ਇਹਨਾਂ ਦਾ ਆਪਦਾ ਵਿਭਾਗ ਹੈ ਅਮਰੀਕਾ ਦਾ, ਉਹ ਕਹਿੰਦਾ ਹੈ ਵੀ ਇਹ ਤਕਰੀਬਨ ਸਵਾ ਦੋ ਲੱਖ ਨੇ, ਤੇ ਇਹ ਦੋ ਹਜ਼ਾਰ ਅਠਾਰਾਂ ਚ ਕਹਿੰਦਾ ਸੀ ਵੀ ਸਾਢੇ ਚਾਰ ਲੱਖ ਸੀਗੇ, ਹੁਣ ਸਵਾ ਦੋ ਰਹਿ ਗਏ। ਸੋ ਇਹ ਗੱਲ ਹੈ, ਅਠਾਰਾਂ ਹਜ਼ਾਰ ਨੂੰ ਉਹ ਭੇਜਣ ਨੂੰ ਤਿਆਰ ਹੈ। ਇਹਦੇ ਉੱਤੇ ਦੋ ਤਿੰਨ ਸਵਾਲ ਖੜੇ ਹੁੰਦੇ ਨੇ ਵੀ ਇੱਕ ਤਾਂ ਉਹ ਬੰਦੇ ਜਿਹੜੇ ਜਾਂਦੇ ਨੇ ਤੇ ਉੱਥੇ ਗੈਰ ਕਾਨੂੰਨੀ ਪ੍ਰਵੇਸ਼ ਕਰਨੇ, ਉਦੋਂ ਰੋਕਿਆ ਕਿਉਂ ਨਹੀਂ ਉਹਨਾਂ ਨੇ? ਉਹਨਾਂ ਦੀ ਆਪਦੀ ਕਮਜ਼ੋਰੀ ਨੂੰ ਢੱਕਣ ਵਾਸਤੇ ਤੁਸੀਂ ਬੰਦਾ ਮਾਰ ਰਹੇ ਹੋ, ਤੁਸੀਂ ਆਪ ਰੋਕ ਨਹੀਂ ਸਕੇ। ਉਹ ਤਾਂ ਉਹੀ ਗੱਲ ਹੈ ਨਾ, ਕਿਸੇ ਨੂੰ ਚੋਰੀ ਨੂੰ ਰੋਕ ਨਾ ਸਕੋ ਫਿਰ ਚੋਰ ਦੇ ਗੋਲੀ ਮਾਰ ਦੋ, ਚਲੋ ਮੰਨ ਲਓ ਚੋਰ ਹੈ। ਸੋ ਇਸ ਕਰਕੇ ਇਹ ਜਿਹੜਾ ਵੱਡਾ ਸਵਾਲ ਹੈ ਇੱਕ ਤਾਂ ਕਿ ਤੁਸੀਂ ਜੇ ਤੁਹਾਡਾ ਮੁਲਕ ਇੰਨੇ ਲੋਕ ਗਏ ਨੇ, ਕੋਈ ਇੱਕ ਦਿਨ ਚ ਤਾਂ ਚਲੇ ਨਹੀਂ ਗਏ, ਇੱਕ ਮਹੀਨੇ ਚ ਨਹੀਂ ਚਲੇ ਗਏ, ਇੱਕ ਸਾਲ ਚ ਨਹੀਂ ਚਲੇ ਗਏ। ਜੇ ਤੁਹਾਡਾ ਮੁਲਕ ਵੀਜ਼ਾ ਉੱਥੋਂ ਤੁਸੀਂ ਐ ਪੂਰਾ ਚੈਕਿੰਗ ਕਰ, ਤੁਸੀਂ ਇਹ ਕਿਉਂ ਨਹੀਂ ਦੇਖਦੇ ਵੀ ਜਿਨ੍ਹਾਂ ਦੇ ਵੀਜ਼ੇ ਖਤਮ, ਜੇ ਉਹ ਕਿੱਥੇ ਨੇ, ਤੁਸੀਂ ਉਹਨਾਂ ਨੂੰ ਟਰੇਸ ਕਰਨ ਪਿੱਛੇ ਕਿਹਾ ਵੀ ਕਿੱਥੇ ਨੇ ਭਾਈ, ਦੇਖੋ ਇਹਨਾਂ ਨੂੰ। ਊਂ ਤਾਂ ਤੁਸੀਂ ਕਹਿੰਦੇ ਅਸੀਂ ਲੋਕਾਂ ਦੇ ਲੈਪਟਾਪ ਨੂੰ ਵੀ ਦੇਖ ਲੈਂਦੇ ਹਾਂ, ਅੰਦਰੋਂ ਦੇਖ ਲੈਂਦੇ ਹਾਂ, ਸੋ ਇਸ ਕਰਕੇ ਇਹ ਆਪਣੇ ਆਪ 'ਚ ਉਹਨਾਂ ਦੀ ਨਾਕਾਮਯਾਬੀ ਹੈ। ਉਹਨਾਂ ਦੀ ਨਾਕਾਮਯਾਬੀ ਸਾਡੇ ਖਾਤੇ ਪਾ ਰਹੇ ਨੇ। ਮੰਨ ਲਿਆ ਚੋਰੀ ਕਰਨ ਗਏ ਨੇ, ਚੋਰੀ ਚੋਰੀਓਂ ਗਏ ਨੇ, ਇਲੀਗਲ ਗਏ ਨੇ। ਇਲੀਗਲ ਪਹਿਲਾਂ ਵੀ ਜਾਂਦੇ, ਮਾਲਟਾ ਕਿਸ਼ਤੀ ਕੇਸ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ।
ਹਾਂਜੀ ਹਾਂਜੀ
ਕੋਈ ਇਹ ਲੁਕੀਆਂ ਛਿਪੀਆਂ ਗੱਲਾਂ ਨਹੀਂ ਹੈਗੀਆਂ। ਜਾਂਦੇ ਨੇ, ਡੌਂਕੀ ਲਾ ਕੇ ਜਾਂਦੇ ਨੇ। ਤੇ ਆ ਪਿੱਛੇ ਜੇ ਦੋ ਬੱਚੇ ਹਵਾਈ ਜਹਾਜ਼ 'ਚ ਗਏ ਸੀ, ਪਹੀਏ ਜਿੱਥੇ ਪਹੀਏ ਅੰਦਰ ਜਾਂਦੇ ਨਾ, ਉਸ ਜਗ੍ਹਾ 'ਚ ਬੈਠ ਕੇ।
ਹਾਂਜੀ ਹਾਂਜੀ
ਇੱਕ ਤਾਂ ਉਹਦੇ 'ਚੋਂ ਛੇਤੀ ਉਹ ਹੋ ਗਿਆ ਸੀ, ਦੂਜੇ ਦਾ ਅਜੇ ਪਤਾ ਵੀ ਨਹੀਂ ਲੱਗਿਆ ਵੀ ਕਿੰਨਾ ਕੁ ਠੀਕ ਹੋਇਆ, ਕਿਉਂਕਿ ਠੰਡ ਬਹੁਤ ਉੱਥੇ, ਹਵਾ ਤੇਜ਼ ਹੁੰਦੀ ਹੈ ਇੰਨਾ ਉਹ। ਸੋ ਰਿਸਕ ਲੈ ਕੇ ਵੀ ਜਾਂਦੇ ਨੇ। ਮੈਕਸੀਕੋ 'ਚ ਕੰਧ ਕੱਢੀ ਹੋਈ ਹੈ ਇਹਨਾਂ ਨੇ, ਇਹਦੇ ਬਾਵਜੂਦ ਜਾਂਦੇ ਨੇ ਲੋਕ। ਤੇ ਇਹ ਜਿਹੜਾ ਤੌਰ ਤਰੀਕਾ ਜਦ ਤੁਸੀਂ ਰੋਕ ਨਹੀਂ ਸਕਦੇ ਤਾਂ ਤੁਸੀਂ ਮਨੁੱਖੀ ਅਧਿਕਾਰਾਂ ਦਾ ਜਿਹੜਾ ਘਾਣ ਕਰਦੇ ਹੋ, ਇਹ ਗਲਤ ਹੈ। ਹੁਣ ਦੂਜਾ ਸਵਾਲ ਜਿਹੜਾ ਤੁਸੀਂ ਕਿਹਾ, ਉੱਥੇ ਪਹਿਲੀ ਉੱਥੇ ਦੂਜਾ ਇਹ ਵੀ ਹੈ ਕਿ ਮੈਕਸੀਕਨ ਤੇ ਇੰਡੀਅਨ ਸਸਤੀ ਲੇਬਰ ਹੈ। ਮੈਕਸੀਕਨ ਸਭ ਤੋਂ ਸਸਤੀ ਹੈ, ਇਸੇ ਕਰਕੇ ਉਹ ਜ਼ਿਆਦਾ ਨੇ। ਉਹ ਲੇਬਰ ਤਾਂ ਉਹਨਾਂ ਨੂੰ ਚਾਹੀਦੀ ਹੋਈ ਹੈ, ਉਹਨਾਂ ਨੇ ਆਪਦੇ ਪੈਟਰੋਲ ਪੰਪ ਚਲਾਉਣੇ ਨੇ, ਆਪਦੇ ਮਾਲ ਚਲਾਉਣੇ ਨੇ, ਆਪਦੇ ਸ਼ੋਰੂਮ ਚਲਾਉਣੇ ਨੇ, ਆਪਦੇ ਬਾਕੀ ਕੰਮ ਕਰਾਉਣੇ ਨੇ, ਖੇਤਾਂ 'ਚ ਕੰਮ ਕਰਾਉਣੇ ਨੇ। ਉਹ ਤਾਂ ਉਹਨਾਂ ਨੂੰ ਕੰਮ ਵਾਲੇ ਤਾਂ ਬੰਦੇ ਚਾਹੀਦੇ ਨੇ, ਤੇ ਉਹ ਕੰਮ ਵਾਲੇ ਗੋਰੇ ਤਾਂ ਕੰਮ ਓਨੇ ਕਰ ਨਹੀਂ ਰਹੇ। ਇਹ ਤਾਂ ਇੱਕ ਤਰੀਕਾ ਹੈ ਵੀ ਇਹ ਜੀ ਪਤਾ ਨਹੀਂ ਕਾਲਿਆਂ ਕਰਕੇ ਉਹਨਾਂ ਦਾ ਜਿਹੜਾ ਰੁਜ਼ਗਾਰ ਰੁਕ ਗਿਆ। ਉੱਥੇ ਰੁਜ਼ਗਾਰ ਉਹੋ ਜਿਹਾ ਤਾਂ ਕਰਨ ਨੂੰ ਤਿਆਰ ਨਹੀਂ ਜਿਹੋ ਜਿਹਾ ਰੁਜ਼ਗਾਰ ਦੀ ਲੋੜ ਹੈ। ਸੋ ਉਹਦੇ ਵਿੱਚ ਉਹਨਾਂ ਦੇ ਅਰਥਚਾਰੇ ਨੂੰ ਉਹ ਬੰਦਿਆਂ ਦੀ ਲੋੜ ਵੀ ਹੈ। ਇਹ ਤਾਂ ਇਹ ਹੈ ਵੀ ਬੰਦਾ ਤੋਂ ਕੰਮ ਵੀ ਕਰਾਓ, ਉਹਨੂੰ ਇਹ ਕਹਿ ਕੇ ਕਿ ਤੂੰ ਇਲੀਗਲ ਹੈ ਇਸ ਕਰਕੇ ਪੈਸੇ ਘੱਟ ਦਿਓ। ਇਹ ਬਲਕਿ ਮੈਂ ਕਹਾਂਗਾ ਕਿ ਯੂ ਐਸ ਗਵਰਨਮੈਂਟ ਜਿਹੜੀ ਜਾਂ ਜਿਹੜੇ ਲੋਕਾਂ ਨੇ ਵੀ ਇਲੀਗਲ ਅਲਾਉ ਕਰਿਆ ਹੋਇਆ ਹੈ, ਉਹਨਾਂ ਦਾ ਆਪਦੇ ਵੀ ਲਾਲਚ ਨੇ ਵੀ ਚੱਲ ਠੀਕ ਹੈ, ਦੋ ਨੰਬਰ 'ਚ ਚੱਲੀ ਜਾਵੇ ਕੰਮ। ਦੋ ਨੰਬਰ 'ਚ ਵੱਡੇ ਵੱਡੇ ਵਪਾਰੀ ਕੰਮ ਕਰਦੇ ਨੇ, ਕਿਉਂ ਕੌਣ ਕਹਿੰਦਾ ਨਹੀਂ ਕਰਦੇ? ਇੱਥੇ ਨਹੀਂ ਦੋ ਨੰਬਰ 'ਚ ਸਮਗਲਿੰਗ ਹੁੰਦੀ? ਆ ਜੀ ਐਸ ਟੀ ਦਾ ਦੋ ਨੰਬਰ ਦਾ ਕੰਮ ਬਥੇਰੇ ਚੱਲਦਾ। ਸੋ ਦੋ ਨੰਬਰ ਦੇ ਕੰਮ ਦੇ ਵਿੱਚ ਅਮਰੀਕਾ 'ਚ ਵੀ ਜਿਹੜਾ ਉਹ ਦੋ ਨੰਬਰ ਦਾ ਕੰਮ ਹੈ ਕਿ ਸਸਤੀ ਲੇਬਰ ਲੈ ਲਓ।
ਹਾਂਜੀ ਹਾਂਜੀ
ਅਰੇ ਇਹ ਲੇਬਰ ਬਿਨਾਂ ਸਰਨਾ ਤਾਂ ਹੈ ਨਹੀਂ, ਸਾਰੇ ਤਾਂ ਕੱਢੇ ਵੀ ਨਹੀਂ ਜਾ ਸਕਦੇ, ਇਹ ਐਵੇਂ ਗੱਲਾਂ ਮਾਰਦੇ। ਫੇਰ ਕਿੰਨੇ ਬੱਚਿਆਂ ਨੂੰ ਉਹ ਵਿਦਿਆਰਥੀਆਂ ਦਾ ਵੀਜ਼ਾ ਦੇ ਕੇ ਵੀਜ਼ਾ ਦੇ ਕੇ ਜਾਂਦੇ ਨੇ, ਉੱਥੇ ਪੜ੍ਹਾਈ ਕਰਦੇ ਨੇ, ਉੱਥੇ ਫਿਰ ਵਰਕ ਆਵਰ ਤੇ ਹੋਰ ਹੁੰਦੇ ਨੇ। ਕੋਈ ਇੰਸਟੀਚਿਊਟਸ ਜਿਹੜੀਆਂ ਪੜ੍ਹਾਈ ਨਹੀਂ ਕਰਾਉਂਦੀਆਂ, ਕਈ ਇਹ ਫੇਕ ਟਾਈਪ ਹੀ ਨੇ। ਆ ਪਿੱਛੇ ਕੈਨੇਡਾ ਨੇ ਕਿਹਾ ਸੀ ਵੀ ਅਸੀਂ ਤਾਂ ਇੰਨੇ ਲੱਖ ਬੰਦੇ ਲੱਭੇ ਨੇ ਜਿਨ੍ਹਾਂ ਦਾ ਵੀਜ਼ਾ ਹੀ ਝੂਠਾ ਹੈ। ਜੇ ਉਹੀ ਗੋਰੇ ਕੈਨੇਡਾ ਲਈ ਵੀ ਤਾਂ ਗੋਰੇ ਹੀ ਨੇ ਨਾ, ਇਹਨਾਂ ਦੀ ਤਾਂ ਬਾਰਡਰ ਦੇ ਉੱਤੇ ਵੀ ਆਪਸ ਵਿੱਚ ਉੱਦਾਂ ਹੀ ਜਾਂਦੇ ਨੇ ਬਿਨਾਂ ਕਿਸੇ ਉਹਦੇ ਪਾਸ ਦੇ ਜਾਂ ਕਿਸੇ ਰੋਕ ਟੋਕ ਦੇ।
ਹਾਂਜੀ
ਤੇ ਜੇ ਗੋਰੇ ਅਮਰੀਕਨ ਜਿਹੜੇ ਗੋ ਕੈਨੇਡੀਅਨ ਗੋਰੇ ਨੇ ਜਿਹੜੇ ਜਿਹੜੇ ਅਮਰੀਕਾ 'ਚ ਵੀ ਗਏ ਹੋਏ ਨੇ, ਤੇ ਉਹ ਉਹਨਾਂ ਦਾ ਜਿਹੜਾ ਵੀਜ਼ਾ ਸਿਸਟਮ ਹੈ ਇੰਨਾ ਗੜਬੜ ਹੋ ਸਕਦਾ ਹੈ ਕਿ ਝੂਠਾ ਵੀਜ਼ਾ ਚੱਲੀ ਜਾ ਰਿਹਾ ਹੈ, ਤੇ ਫਿਰ ਅਮਰੀਕਾ ਦਾ ਕਿਹੜਾ ਚੱਲਦਾ ਨਹੀਂ ਹੋਣਾ। ਤਾਂ ਜਿਹੜਾ ਉਹ ਵੀਜ਼ਾ ਉਹ ਸਾਡੀ ਭਾਰਤ ਸਰਕਾਰ ਨੇ ਥੋੜ੍ਹਾ ਦਿੱਤਾ ਹੈ। ਇਸੇ ਤਰ੍ਹਾਂ ਹੀ ਇਹਨਾਂ 'ਚ ਵੀ ਜਿਨ੍ਹਾਂ ਦਾ ਵੀਜ਼ਾ ਐਕਸਪਾਇਰ ਹੋ ਗਿਆ, ਭਾਰਤ ਸਰਕਾਰ ਨੇ ਤਾਂ ਉਹਨੂੰ ਉਰੋਂ ਭੇਜਤਾ, ਅਮਰੀਕਾ ਨੇ ਵੀਜ਼ਾ ਦਿੱਤਾ ਹੋਇਆ ਸੀ, ਭਾਰਤ ਸਰਕਾਰ ਨੇ ਤਾਂ ਉਹਨੂੰ ਕੋਈ ਉਹ ਨਹੀਂ, ਭਾਰਤ ਸਰਕਾਰ ਨੇ ਤਾਂ ਪਾਸਪੋਰਟ ਜਾਰੀ ਕਰਿਆ, ਵੀਜ਼ਾ ਉਹਨਾਂ ਨੇ ਜਾਰੀ ਕਰਿਆ। ਉਹਨਾਂ ਨੇ ਜਦ ਵੀਜ਼ਾ ਜਾਰੀ ਕਰਿਆ, ਉਹ ਦੇਖ ਕੇ ਉਰੋਂ ਜਾਣ ਵਾਸਤੇ ਉਰੋਂ ਜਾਂਦੇ ਨੇ, ਉਹਨਾਂ ਦੇ ਵੀਜ਼ਾ ਚੈੱਕ ਕਰਨੀ ਅਥਾਰਟੀਜ਼ ਉਰੋਂ ਚੈੱਕ ਕਰਦੀਆਂ ਨੇ, ਫਿਰ ਉੱਥੇ ਜਾ ਕੇ ਚੈੱਕ ਕਰਦੀਆਂ ਨੇ।
ਉੱਥੇ ਚੈੱਕ ਕਰ ਜਾਂਦੇ, ਫਿਰ ਉਹਨਾਂ ਨੂੰ ਪਤਾ ਕਿਉਂ ਨਹੀਂ ਲੱਗਿਆ ਵੀਜ਼ਾ ਐਕਸਪਾਇਰ ਹੋਇਆ ਦਾ? ਜਿਹਦਾ ਵੀਜ਼ਾ ਐਕਸਪਾਇਰ ਹੋਇਆ ਹੈ, ਉਹਦਾ ਮਤਲਬ ਇਹ ਹੈ ਵੀ ਉਹ ਗਿਆ ਵੀ ਠੀਕ ਤਰੀਕੇ ਨਾਲ ਲੀਗਲ ਚੈਨਲ 'ਚ ਗਿਆ, ਕਾਨੂੰਨੀ ਚੈਨਲ 'ਚ, ਫਿਰ ਉਹਨੂੰ ਕਾਨੂੰਨੀ ਚੈਨਲ 'ਚ ਵਾਪਸ ਭੇਜੋ, ਤੁਸੀਂ ਰਹਿ ਵੀ ਗਿਆ ਮੰਨ ਲਓ। ਆ ਹੁਣ ਕਰੋਨਾ ਦੇ ਵਿੱਚ ਲੋਕਾਂ ਦੇ ਵੀਜ਼ੇ ਐ ਉਹ ਹੋ ਰਹੇ ਸੀ ਜੰਪ, ਉਦੋਂ ਕੀ ਕਰਿਆ? ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਇਹਦੇ ਵਿੱਚ ਤਾਂ ਹੈਗਾ ਅਮਰੀਕਾ ਦੀ ਆਪਦੀ ਲੋੜ ਵੀ ਹੈ। ਹੁਣ ਦੂਜੀ ਗੱਲ ਕਿੱਥੇ ਖੜੀ ਹੈ ਜਿਹੜੇ ਤੁਸੀਂ ਸਵਾਲ ਖੜਾ ਕਰਿਆ ਵੀ ਉਹ ਕਹਿੰਦੇ ਨੇ ਕਿ ਸਾਡੇ ਨਾਲ ਤੁਸੀਂ ਵਪਾਰ ਤਾਂ ਕਰੋ, ਸਰਮਾਇਆ ਤਾਂ ਸਾਡੇ ਭੇਜੋ, ਸਾਡਾ ਸਰਮਾਇਆ ਲਓ ਤੇ ਪਰ ਬੰਦੇ ਨਾ ਭੇਜੋ। ਇਹ ਸਵਾਲ ਡਬਲਯੂ ਟੀ ਓ 'ਚ ਉੱਠਿਆ ਹੋਇਆ। ਡਬਲਯੂ ਟੀ ਓ 'ਚ ਅਮਰੀਕਾ ਹੀ ਇਹ ਸਟੈਂਡ ਲੈਂਦਾ ਵੀ ਤੁਸੀਂ ਗੁੱਡਸ ਦੀ ਜਿਹੜੀ ਹੀ ਆਦਾਨ ਪ੍ਰਦਾਨ ਕਰੋ, ਬੰਦਿਆਂ ਦਾ ਨਾ ਕਰੋ। ਜਿਹੜਾ ਸਾਡੇ ਮੁਲਕ ਨੇ ਉਹ ਕਹਿੰਦੇ ਨੇ ਵੀ ਜੇ ਗੁੱਡ ਜਾਣਗੇ ਬੰਦੇ ਵੀ ਤਾਂ ਜਾਣਗੇ, ਜੇ ਅਸੀਂ ਤੁਹਾਡਾ ਸਮਾਨ ਖਰੀਦਾਂਗੇ ਬੰਦੇ ਵੀ ਭੇਜਾਂਗੇ।
ਹਾਂਜੀ,
ਸੋ ਇਹ ਇਕੁਅਲ ਟਰਮਸ ਆਫ ਟ੍ਰੇਡ ਜਿਹਨੂੰ ਕਹਿੰਦੇ ਆ ਵੀ ਵਪਾਰ ਦੀਆਂ ਇੱਕੋ ਜਿਹੀਆਂ ਸ਼ਰਤਾਂ, ਉਹ ਇੱਕੋ ਜਿਹੀਆਂ ਸ਼ਰਤਾਂ ਦਾ ਡਬਲਯੂ ਟੀ ਓ ਨੇ ਤਾਂ ਸਾਨੂੰ ਕੋਈ ਰੋਕਿਆ ਨਹੀਂ ਫਿਰ, ਕਿਉਂਕਿ ਡਬਲਯੂ ਟੀ ਓ 'ਚ ਅਸੀਂ ਨਹੀਂ ਮੰਨੇ। ਇੱਥੇ ਇਹ ਹੁਣ ਡੰਡਾ ਫੇਰ ਰਿਹਾ, ਇਹ ਚੌਧਰੀ ਬਣ ਰਹੇ ਨੇ। ਸੋ ਇਹ ਵੀ ਗੱਲ ਜਿਹੜੀ ਹੈ ਕਿ ਜਦ ਸਾਡੇ ਬੰਦੇ ਉੱਥੇ ਜਾ ਕੇ, ਉੱਥੇ ਕਿਹੜਾ ਉੱਦਾਂ ਹੀ ਬੈਠੇ, ਉਹਨਾਂ ਦੀ ਜਾਇਦਾਦ ਹੋਰ ਸਾਰਾ ਕੁਝ ਉਹਨਾਂ ਨੂੰ ਖਾਲੀ ਹੱਥ ਤੋਰਤਾ। ਇਹ ਕੌਣ ਜਿਹੜਾ ਉਹਨਾਂ ਨੇ ਉੱਥੇ ਕੰਮ ਕਰਿਆ, ਜਿਹੜਾ ਉਹਨਾਂ ਨੇ ਪੈਦਾ ਕਰਿਆ, ਜੋ ਕੁਝ ਕਰਿਆ, ਕੰਮ ਤਾਂ ਕਰਕੇ ਕਰਿਆ ਨਾ, ਉਹ ਕੋਈ ਚੋਰੀ ਤਾਂ ਕਰਕੇ ਕਰਿਆ ਨਹੀਂ ਨਾ। ਤੇ ਹੁਣ ਇੱਥੇ ਕਈ ਕਹੀ ਜਾਂਦੇ ਨੇ ਉਹਦੇ 'ਚ ਹੀ ਉਹ ਨੇ ਜਿਨ੍ਹਾਂ ਨੇ ਉੱਥੇ ਚੋਰੀ ਕਰ ਲਈ, ਡਾਕਾ ਮਾਰ ਲਿਆ। ਜਿਹੜੇ ਲੀਗਲ ਨੇ ਉਹ ਕਿਹੜਾ ਚੋਰੀ ਡਾਕਾ ਨਹੀਂ ਮਾਰਦੇ? ਜਿਹੜੇ ਅਮਰੀਕਨ ਨੇ ਉਹ ਕਿਹੜਾ ਚੋਰੀ ਡਾਕਾ ਨਹੀਂ? ਅਮਰੀਕਨ ਕਿੰਨੇ ਜੇਲ੍ਹਾਂ 'ਚ ਨੇ?
ਬਿਲਕੁਲ।
ਅਮਰੀਕਨ ਨਸ਼ਿਆਂ ਦੇ ਨਾਲ ਅਮਰੀਕਾ ਦੇ ਯੂ ਐਸ ਦੇ ਡੇਢ ਲੱਖ ਬੰਦਾ ਹਰ ਸਾਲ ਮਰਦਾ ਇਕੱਲੇ ਅਫੀਮੀ ਨਸ਼ਿਆਂ ਨਾਲ, ਉਹਨਾਂ ਦੇ ਆਪਦੀਆਂ ਰਿਪੋਰਟਾਂ ਨੇ ਸੀ ਡੀ ਸੀ ਦੀਆਂ। ਤੇ ਫਿਰ ਉਹਨੂੰ ਕੀ ਕਰ ਲੈਂਦੇ ਨੇ? ਸੋ ਜਿਹੜਾ ਜਿੱਥੋਂ ਤੱਕ ਸਵਾਲ ਹੈ ਕ੍ਰਾਈਮ ਦਾ, ਜ਼ੁਲਮ ਦਾ, ਉਹ ਤਾਂ ਗੋਰੇ ਵੀ ਕਰ ਰਹੇ ਨੇ, ਕਾਲੇ ਵੀ ਕਰ ਰਹੇ ਨੇ। ਤੇ ਜਿਹੜਾ ਜ਼ਿਆਦਾ ਦੁਖੀ ਹੁੰਦਾ ਉਹ ਜ਼ਿਆਦਾ ਜ਼ੁਲਮ ਕਰ ਲੈਂਦਾ। ਕਈ ਵਾਰੀ ਚੋਰੀ ਬੰਦਾ ਬੜੀ ਮਜਬੂਰੀ 'ਚ ਕਰਦਾ, ਤੇ ਉਹ ਜਿਹੜੇ ਇੱਥੋਂ ਜਾਂਦੇ ਨੇ ਉਹ ਮਜਬੂਰੀ 'ਚ ਕੁਛ ਨਾ ਕੁਛ, ਕਿਉਂਕਿ ਜਦੋਂ ਉਹਨਾਂ ਨੂੰ ਲੀਗਲ ਚੈਨਲ ਨਹੀਂ ਮਿਲਦਾ ਤਾਂ ਇਲੀਗਲ 'ਚ। ਆਪਣੇ ਉਰੇ ਲਾ ਲਓ, ਇੱਥੇ ਵੀ ਜਦੋਂ ਬੰਦਾ ਦਸ ਗੇੜੇ ਲਾਉਂਦਾ ਦਫ਼ਤਰ 'ਚ ਉਹਦਾ ਕੰਮ ਨਹੀਂ ਹੁੰਦਾ, ਉਹ ਫਿਰ ਕਿਸੇ ਨੂੰ ਲੱਭਦਾ ਏਜੰਟ ਨੂੰ ਵੀ ਯਾਰ ਤੂੰ ਪੈਸੇ ਲੈ ਕੇ ਕਰਾ ਦੇ। ਇਹ ਆਮ ਗੱਲ ਹੈ, ਕੋਈ ਇਹ ਕੋਈ ਐਂ ਕਹਿਣ ਲੁਕੀ ਛਿਪੀ ਨਹੀਂ ਹੈ। ਸੋ ਇਹਦੇ ਵਿੱਚ ਕੀ ਹੁੰਦਾ ਹੈ ਵੀ ਜੇ ਕੋਈ ਬੰਦਾ ਇਲੀਗਲ ਕੰਮ ਉਸ ਤਰ੍ਹਾਂ ਰਿਸ਼ਵਤ ਦਿੰਦਾ ਫਿਰ ਕਰਾਉਂਦਾ ਹੈ, ਤੇ ਸਰਕਾਰ ਉਹਨੂੰ ਫੜ ਕੇ ਸਜ਼ਾ ਦੇਣੀ ਸ਼ੁਰੂ ਕਰ ਦੇ ਵੀ ਤੂੰ ਰਿਸ਼ਵਤ ਦਿੰਦਾ, ਰਿਸ਼ਵਤ ਦੇਣਾ ਤਾਂ ਜੁਰਮ ਹੈ। ਉਹਨੂੰ ਪੁੱਛੋ ਵੀ ਸਿਸਟਮ ਤਾਂ ਤੁਹਾਡਾ ਫੇਲ ਹੋਇਆ, ਇਹ ਤਾਂ ਵਿਚਾਰਾ ਸ਼ਿਕਾਰ ਬਣ ਗਿਆ ਉਹਦਾ ਵਿਚਾਰਾ, ਇਹ ਤਾਂ ਵਿਕਟਮ ਹੈ, ਇਹ ਤਾਂ ਉਹਦਾ ਸ਼ਿਕਾਰ ਹੈ। ਤੁਸੀਂ ਅਮਰੀਕਾ ਵਾਲਿਆਂ ਨੇ ਸਾਡੇ ਲੋਕਾਂ ਨੂੰ ਉਹ ਸ਼ਿਕਾਰ ਬਣਾਇਆ ਅਲਿਓਰ ਕਰਕੇ ਇੱਕ ਤੋਂ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਅਮਰੀਕਾ ਦੀ ਸਰਕਾਰ ਤਾਂ ਉਹਨਾਂ ਦੇ ਮਨੁੱਖੀ ਅਧਿਕਾਰਾਂ ਵਾਸਤੇ, ਉਹਨਾਂ ਦੇ ਪੈਸੇ ਜਿਹੜੇ ਉਹਨਾਂ ਨੇ ਕਰੇ, ਜੋ ਵੀ ਕਰਿਆ, ਉਹ ਸਾਰੇ ਵਾਸਤੇ ਉਹ ਜ਼ਿੰਮੇਵਾਰ ਹੈ। ਜਿਨ੍ਹਾਂ ਨੇ ਉੱਥੇ ਕੰਮ ਵੀ ਕਰਿਆ, ਮਾੜੀ ਮੋਟੀ ਕਈਆਂ ਦੀ ਜਾਇਦਾਦ ਵੀ ਬਣੀ ਹੋਈ, ਚਾਹੇ ਲੀਗਲ ਇਲੀਗਲ, ਇੱਕ ਤਾਂ ਉਹ ਪਾਸਾ ਹੈ ਉਹਨੂੰ ਬਹੁਤ। ਇਹ ਜਿਹੜਾ ਮਾਮਲਾ ਡਿਪਲੋਮੈਟਿਕ ਲੈਵਲ ਤੇ ਸੋਲਵ ਹੋਣ ਵਾਲਾ ਹੈ, ਇਹ ਕਾਨੂੰਨ ਅਮਨ ਕਾਨੂੰਨ ਦਾ ਮਾਮਲਾ ਨਹੀਂ। ਜਿਹੜਾ ਇਹ ਟਰੰਪ ਹੈ, ਉਹ ਉਹਨੂੰ ਅਮਨ ਕਾਨੂੰਨ ਦਾ ਮਾਮਲਾ ਬਣਾ ਕੇ ਪੇਸ਼ ਕਰ ਰਿਹਾ ਵੀ ਮੈਂ ਨਾ ਕਾਲਿਆਂ ਨੂੰ ਉਰੇ ਆਉਣ ਨਹੀਂ ਦੇਣਾ, ਗੋਰੇ ਕਾਲੇ ਦਾ ਸਵਾਲ। ਜਿਵੇਂ ਸਾਡੇ ਪ੍ਰਧਾਨ ਮੰਤਰੀ ਵੀ ਤਾਂ ਰੋਜ਼ ਹੀ ਮੁਸਲਮਾਨ ਹਿੰਦੂ ਮੁਸਲਮਾਨ ਦਾ ਸਵਾਲ ਈਸਾਈਆਂ ਦਾ ਖੜਾ ਕਰੀ ਜਾਂਦੇ ਨੇ। ਟਰੰਪ ਤੇ ਇਹਨਾਂ ਦੀ ਬਣਦੀ ਵੀ ਤਾਂ ਹੀ ਸੀ, ਅਬ ਕੀ ਬਾਰ ਟਰੰਪ ਕੀ ਸਰਕਾਰ ਤਾਂ ਹੀ ਕਿਹਾ ਸੀ। ਸੋ ਮੈਨੂੰ ਐਂ ਲੱਗਦਾ ਕਿਤੇ ਨਾ ਕਿਤੇ ਟਰੰਪ ਆਪਦੀ ਜਨਤਾ ਨੂੰ ਇਹ ਦੱਸਣਾ ਚਾਹੁੰਦੇ ਵੀ ਮੈਂ ਬੜਾ ਸਖਤ ਹਾਂ, ਆਹ ਦੇਖ ਲਓ ਮੈਂ ਪਹਿਲਾਂ ਹੀ ਭੇਜਤੇ। ਜੇ ਭਾਈ ਤੁਹਾਡੇ ਜਹਾਜ਼ 'ਚ ਬੰਦਾ ਹੀ ਇੱਕ ਸੌ ਪੰਜ ਜਾ ਸਕਦਾ ਹੈ ਤੇ ਤੁਸੀਂ ਪਹਿਲਾਂ ਹੀ ਇਹ ਕਿਉਂ ਕਿਹਾ ਇੱਕ ਸੌ ਪੰਜ ਚਾਰ, ਤੇ ਤੁਸੀਂ ਪਹਿਲਾਂ ਹੀ ਕਿਉਂ ਕਿਹਾ ਅਸੀਂ ਤਾਂ ਦੋ ਸੌ ਪੰਜ ਨੂੰ ਭੇਜ ਰਹੇ ਹਾਂ? ਇੱਕ ਦਿਨ ਪਹਿਲਾਂ ਤੱਕ ਵੀ ਦੋ ਸੌ ਪੰਜ ਬੰਦੇ ਜਹਾਜ਼ 'ਚ ਚੜ੍ਹਾ ਤੇ। ਇਹ ਜਿਹੜੀ America ਨੇ ਗਲਤ ਬਿਆਨੀ ਕਰਦੇ ਰਹੇ ਦੋ ਸੌ ਪੰਜ ਬੰਦਿਆਂ ਦੀ, ਜਦ ਕਿ ਭੇਜਿਆ ਇੱਕ ਸੌ ਚਾਰ ਬੰਦਾ ਹੈ, ਉਹਦੇ ਉੱਤੇ America ਜ਼ਿੰਮੇਵਾਰ ਨਹੀਂ। ਉਹਨਾਂ ਨੂੰ ਤਾਂ ਪਤਾ ਹੈ ਨਾ ਉਹ ਜਹਾਜ਼ ਕੋਈ ਐ ਰਾਤ ਰਾਤੋਂ ਰਾਤ ਤਾਂ ਬਣ ਨਹੀਂ ਗਿਆ ਨਾ, ਉਹ ਰਾਤੋਂ ਰਾਤ ਉਹਦੀ ਕੋਈ ਦੀਵਾਰ ਖਿੱਚੀ ਗਈ ਵੀ ਹੁਣ ਅੱਧਾ ਰਹਿ ਗਿਆ ਜੀ ਤਾਂ ਕਰਕੇ ਸਾਨੂੰ ਘਟਾਉਣੇ ਪਏ, ਨਾ ਉੱਥੇ ਬੰਦੇ ਆਏ ਨੇ ਵੀ ਟਿਕਟਾਂ ਜ਼ਿਆਦਾ ਲੋਕਾਂ ਨੇ ਲੈ ਲਈਆਂ, ਉਹ ਤਾਂ ਉਹਨਾਂ ਨੇ ਆਪ ਹੀ ਭੇਜਣੇ ਸੀ। ਇੱਕ ਤਾਂ ਇਹ ਵੱਡਾ ਸਵਾਲ ਹੈ। ਦੂਜਾ ਸਵਾਲ ਇਹ ਹੈ ਵੀ ਜਿਹੜਾ ਮਿਲਟਰੀ ਪਲੇਨ ਦੇ ਵਿੱਚ ਭੇਜਣਾ, ਮਿਲਟਰੀ ਪਲੇਨ 'ਚ ਭੇਜਣਾ ਗਲਤ ਹੈ, ਹੱਥਕੜੀਆਂ ਲਾ ਕੇ ਭੇਜਣਾ ਗਲਤ ਹੈ, ਉਹਨਾਂ ਦਾ ਸਭ ਕੁਝ ਜ਼ਬਤ ਕਰਨਾ ਗਲਤ ਹੈ। ਇਹ ਸਾਰਾ ਕੁਝ ਦੇ ਉੱਤੇ ਅੰਤਰਰਾਸ਼ਟਰੀ ਲੈਵਲ ਤੇ ਵੀ ਸਵਾਲ ਉਠਾਏ ਜਾਣ ਦੀ ਲੋੜ ਹੈ। ਤੇ ਦੋ ਦੁਵੱਲੀ ਜਿਹੜੀ ਕੂਟਨੀਤਿਕ ਗੱਲਬਾਤ ਹੈ ਉਹਦੇ 'ਚ ਵੀ ਮੈਨੂੰ ਲੱਗਦਾ ਵੀ ਸਾਡੇ ਸਫੀਰ ਉੱਥੇ ਜਿਹੜੇ ਨੇ ਉਹਨਾਂ ਨੂੰ ਵੀ ਇਹ ਗੱਲਬਾਤ ਪਹਿਲਾਂ ਹੀ ਕਰਨੀ ਚਾਹੀਦੀ ਸੀ, ਪਰ ਸਫੀਰ ਉਸੇ ਤਰੀਕੇ ਨਾਲ ਗੱਲ ਕਰਦੇ ਨੇ ਜਿਸ ਤਰੀਕੇ ਨਾਲ ਸਰਕਾਰ ਦੀ ਸਿਆਸੀ ਨਜ਼ਰ ਹੋਵੇ। ਸੋ ਮੈਨੂੰ ਇਹ ਲੱਗਦਾ ਵੀ ਸਰਕਾਰ ਨੇ ਸਿਆਸੀ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰਿਆ ਸੀ ਵੀ ਕੋਈ ਗੱਲ ਨਹੀਂ, ਜਿਹੜਾ ਕੁਝ ਕਰਨਾ ਕਰ ਲਓ। ਇਸੇ ਕਰਕੇ ਵਾਰ-ਵਾਰ ਕਹਿ ਗਿਆ ਪੰਜਾਬੀ ਪੰਜਾਬੀ ਪੰਜਾਬੀ, ਇਸੇ ਕਰਕੇ ਜਹਾਜ਼ ਅੰਮ੍ਰਿਤਸਰ ਲਹਾਇਆ ਗਿਆ, ਜਦਕਿ ਸਾਡੀ ਗਿਣਤੀ ਘੱਟ ਆ ਉਹਦੇ 'ਚ ਅੰਮ੍ਰਿਤਸਰ ਜਹਾਜ਼ ਕਿਉਂ ਆਇਆ, ਗੁਜਰਾਤ ਕਿਉਂ ਨਹੀਂ ਉਤਰਿਆ? ਇਹ ਇਹ ਵੱਡਾ ਸਵਾਲ ਹੈ। ਗੁਜਰਾਤ ਦੇ ਵਿੱਚ ਉਤਾਰਦੇ ਜਾਂ ਦਿੱਲੀ ਉਤਾਰਦੇ, ਦਿੱਲੀ ਉਤਾਰ ਕੇ ਆਪਦੀ ਆਪਦੀ ਥਾਂ ਤੇ ਭੇਜ ਦਿੰਦੇ। ਇਹ ਜਿਹੜਾ ਦੂਜਾ ਜਿਹੜਾ ਫੌਜੀ ਜਹਾਜ਼ ਉਹਨਾਂ ਨਾਲ ਸਹਿਮਤੀ ਦੇਣੀ, ਫੌਜੀ ਜਹਾਜ਼ ਦਾ ਕੋਈ ਮਤਲਬ ਹੀ ਨਹੀਂ। ਠੀਕ ਹੈ, ਅਸੀਂ ਆਪਦੇ ਜਹਾਜ਼ 'ਚ ਕਰੋਨਾ ਵੇਲੇ ਕਿ ਇੱਥੇ ਏਅਰ ਇੰਡੀਆ ਲੈ ਕੇ ਨਹੀਂ ਆਈ ਲੋਕਾਂ ਨੂੰ, ਸਸਤੇ ਟਿਕਟ ਤੇ ਲੈ ਕੇ ਆਈ, ਜਿਵੇਂ ਲੈ ਕੇ ਆਈ, ਤੇ ਹਾਲਾਂਕਿ ਉਹ ਸਸਤਾ ਨਹੀਂ ਸੀ, ਮੈਂ ਤਾਂ ਆਪ ਆਇਆ ਉਸ 'ਚ, ਉਹ ਜਦ ਅਸੀਂ ਜਾਂਦੇ ਸੀ ਉਦੋਂ ਘੱਟ ਟਿਕਟ ਸੀ, ਆਉਂਦੇ ਹੋਏ ਜ਼ਿਆਦਾ ਲੱਗਿਆ। ਤੇ ਇਹ ਜਿਹੜਾ ਹੈਗਾ ਸਿਵਲੀਅਨ ਜਹਾਜ਼ 'ਚ ਉਹਨਾਂ ਨੂੰ ਲਿਆਉਣਾ ਚਾਹੀਦਾ ਸੀ, ਜਿਵੇਂ ਇੱਕ ਛੋਟਾ ਜਿਹਾ ਮੁਲਕ ਨੇ ਕਰਿਆ ਹੈ ਕੋਲੰਬੀਆ ਨੇ, ਉੱਦਾਂ ਇੱਜ਼ਤ ਮਾਨ ਨਾਲ ਉਹਨਾਂ ਨੂੰ ਲਿਆਉਣਾ ਚਾਹੀਦਾ। ਠੀਕ ਹੈ, ਕਾਨੂੰਨੀ ਗੈਰ ਕਾਨੂੰਨੀ ਕੰਮ, ਕਾਨੂੰਨੀ ਗੈਰ ਕਾਨੂੰਨੀ ਕਿਹਦਾ ਕਿਹਦਾ ਕਹੀਏ, ਕਾਨੂੰਨੀ ਗੈਰ ਕਾਨੂੰਨੀ ਤਾਂ ਰੋਜ਼ ਭਾਸ਼ਣ ਹੋ ਰਹੇ ਨੇ ਸਾਡੇ ਸਿਆਸਤਦਾਨਾਂ ਦੇ, ਗੈਰ ਕਾਨੂੰਨੀ ਤਾਂ ਰੋਜ਼ ਹੀ ਫੜ ਕੇ ਮੋਦੀ ਸਾਹਿਬ ਜੇ ਅੰਦਰ ਕਰੀ ਜਾਂਦੇ ਨੇ, ਕਿਉਂਕਿ ਮੋਦੀ ਸਾਹਿਬ ਦੇ ਆਪਦੀ ਵਾਰੀ ਨਹੀਂ ਆਈ ਉਹਨਾਂ ਦੀ ਪਾਰਟੀ ਦੀ, ਜਦੋਂ ਉਹਨਾਂ ਦੀ ਪਾਰਟੀ ਦੀ ਵਾਰੀ ਆ ਗਈ ਦੂਜੀਆਂ ਪਾਰਟੀਆਂ ਕੋਲੇ ਉਦੋਂ ਉਹਨਾਂ ਨੂੰ ਵੀ ਪਤਾ ਲੱਗ ਜੂ ਉਹਨਾਂ ਦੇ ਕਿੰਨੇ ਕੁ ਦੁੱਧ ਧੋਤੇ ਨੇ, ਲੋਕ ਤਾਂ ਰੋਜ਼ ਹੀ ਵਾਸ਼ਿੰਗ ਮਸ਼ੀਨ ਦਿਖਾਉਂਦੇ ਨੇ। ਸੋ ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਜਿਹੜੇ ਮਨੁੱਖੀ ਅਧਿਕਾਰ ਹੁੰਦੇ ਨੇ ਉਹਨਾਂ ਦਾ ਘਾਣ ਨਹੀਂ ਕਰਨਾ ਚਾਹੀਦਾ। ਜਿਹੜੀ ਡਿਪਲੋਮੇਸੀ ਹੈ, ਡਿਪਲੋਮੇਸੀ ਦੇ ਵਿੱਚ ਮੈਨੂੰ ਇਹ ਲੱਗਦਾ ਸਾਡੀ ਕਿਤੇ ਕਮਜ਼ੋਰੀ ਆ, ਉਹਦੇ 'ਚ ਸੌਦੇਬਾਜ਼ੀ ਇਹ ਹੋਈ ਆ ਵੀ ਚਲੋ ਤੁਸੀਂ ਮੋਦੀ ਸਾਹਿਬ ਨੂੰ ਬੁਲਾ ਤਾਂ ਲਓ ਆਫੀਸ਼ੀਅਲ ਵਿਜ਼ਿਟ ਤੇ, ਉਹ ਆਫੀਸ਼ੀਅਲ ਵਿਜ਼ਿਟ ਤੇ ਜਾ ਰਹੇ ਨੇ ਹੁਣ, ਇਹ ਸੌਦੇਬਾਜ਼ੀ ਚੋਂ ਨਿਕਲਿਆ। ਔਰ ਅਗਲਾ ਮੈਨੂੰ ਖਦਸ਼ਾ ਹੈ ਵੀ ਉੱਥੋਂ ਇਹ ਕੋਈ ਨਾ ਕੋਈ ਫੌਜੀ ਸਮਾਨ ਖਰੀਦਣਗੇ, ਕਿਉਂਕਿ America ਤਾਂ ਵਪਾਰੀ ਹੈ, ਉਹਨਾਂ ਦਾ ਸਮਾਨ ਵੇਚਣਾ ਆਪਦਾ, ਉਹ ਫੌਜੀ ਸਮਾਨ ਖਰੀਦ ਕੇ ਲਿਆਉਣਗੇ।
ਹਾਂਜੀ
ਜੇ ਇੰਨੀ ਗੱਲ ਮੰਨ ਗਏ ਫੌਜੀ ਜਹਾਜ਼ ਲਿਆਉਣਾ ਉਰੇ, ਇਹ ਚੋਂ ਇੰਡੀਕੇਸ਼ਨ ਹੈ ਵੀ ਅਸੀਂ ਤੁਹਾਡਾ ਫੌਜੀ ਸਮਾਨ ਵੀ ਲੈ ਲਾਂਗੇ।
ਡਾਕਟਰ ਸਾਹਿਬ, ਇਹ ਜਿਹੜੀ ਗੱਲ ਤੁਸੀਂ ਪਹਿਲਾਂ ਕੀਤੀ ਸੀਗੀ, ਜਿਹੜੇ ਕੈਪੀਟਲ ਦਾ ਫਲੋ ਆ ਉਹ ਜਾਰੀ ਰਵੇ ਤੇ ਬੰਦੇ ਨਾ ਆਉਣ, ਤੇ ਸਾਡੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਆ, America ਦੇ ਵਿੱਚ ਵੀ ਬੇਰੁਜ਼ਗਾਰੀ ਆ, ਇਹ ਜਿਹੜਾ ਪ੍ਰਵਾਸ ਦਾ ਮਾਮਲਾ ਇਹ ਤਾਂ ਇਹ ਇਹ ਕੁਝ ਲੋਕ ਵਾਪਸ ਆ ਗਏ ਜਾਂ ਕੁਝ ਹੋਰ ਆ ਜਾਣਗੇ, ਇਹ ਤਾਂ ਫਿਰ ਵੀ ਜਾਰੀ ਰਹੇਗਾ। ਇਸ ਵਰਤਾਰੇ ਨੂੰ ਰੋਕਣ ਲਈ ਕੀ ਕਰਨਾ ਚਾਹੀਦਾ?
ਨਹੀਂ, ਇਹ ਵਰਤਾਰਾ ਐ ਨਹੀਂ, ਪਹਿਲੀ ਗੱਲ ਤਾਂ ਉੱਥੇ ਸਾਰੀ ਦੁਨੀਆ 'ਚ ਹੀ ਵਰਤਾਰਾ ਚੱਲ ਰਿਹਾ। ਪਹਿਲੀ ਗੱਲ ਪ੍ਰਵਾਸ ਤਾਂ ਪੰਛੀ ਵੀ ਆਉਂਦੇ ਨੇ, ਉਹ ਉਹਨਾਂ ਨੂੰ ਵੀਜ਼ਾ ਨਹੀਂ ਲੈਣਾ ਪੈਂਦਾ, ਆਉਂਦੇ ਨੇ ਫਿਰ ਛੇ ਮਹੀਨੇ ਬਾਅਦ ਚਲੇ ਜਾਂਦੇ ਨੇ।
ਹਾਂਜੀ। ਹੂੰ
ਆਉਣਾ ਤੇ ਜਾਣਾ ਤਾਂ ਕੋਈ ਨਹੀਂ, ਆਉਣਾ ਜਾਣਾ ਬਲਕਿ ਖੁੱਲ੍ਹਾ ਹੋਣਾ ਚਾਹੀਦਾ ਵੀ ਆ ਜਾਓ ਚਲੇ ਜਾਓ, ਆ ਜਾਓ ਚਲੇ ਜਾਓ। ਪਹਿਲਾਂ ਵਪਾਰ ਹੀ ਹੁੰਦਾ ਸੀ। ਆ ਜਿੰਨੇ ਗਦਰੀ ਬਾਬੇ ਗਏ ਸੀ ਉਹ ਕਿਹੜਾ ਕੋਈ ਬਣਾ ਕੇ ਗਏ ਸੀਗੇ, ਆਪਣਾ ਵੀਜ਼ੇ ਲੈ ਕੇ ਗਏ ਸੀ, ਉਹ ਗਏ ਆਪਣੇ ਆ ਗਏ।
ਹੂੰ
ਫਿਰ ਇਹਨਾਂ ਨੇ ਬਹਾਨਾ ਲਾਤਾ, ਜਦ ਕਾਮਾਗਾਟਾ ਮਾਰੂ ਤਾਂ ਹੀ ਹੋਇਆ, ਕਹਿੰਦੇ ਜਿਹੜੇ ਜਹਾਜ਼ 'ਚ ਸਿੱਧੇ ਆਉਣਗੇ, ਜਿੱਥੋਂ ਚੱਲੂ ਜਹਾਜ਼ ਤੇ ਸਾਡੀ ਬੰਦਰਗਾਹ ਤੇ ਵੈਨਕੂਵਰ ਆ ਕੇ ਰੁਕੇ, ਅਸੀਂ ਸਿਰਫ ਉਹਨਾਂ ਨੂੰ ਉਤਾਰਾਂਗੇ। ਉਹਨੇ ਜਹਾਜ਼ ਕਿਰਾਏ ਤੇ ਲੈ ਲਿਆ, ਕਿਰਾਏ ਤੇ ਲੈ ਕੇ ਜਦ ਗਏ ਉਹ ਪੂਰੇ ਦਾ ਪੂਰਾ ਜਹਾਜ਼ ਫੇਰ ਨਹੀਂ ਉਹਨਾਂ ਨੇ ਉਤਰਨ ਦਿੱਤਾ। ਸੋ ਇਹ ਤਾਂ ਜਿਹੜਾ ਪ੍ਰਵਾਸ ਹੈ ਕੋਈ ਅੱਜ ਦੀ ਗੱਲ ਨਹੀਂ ਹੈ। America ਦੇ ਵਿੱਚ ਸਾਡੇ ਲੋਕ ਉੱਨੀ ਸੌ ਇੱਕ ਦੋ ਦੇ ਵਿੱਚ ਪਹਿਲਾਂ ਚਲੇ ਗਏ ਸੀ, ਤੇ ਆ ਚਾਚਾ ਅਜੀਤ ਸਿੰਘ ਹੋਰੀ ਹੋਰ ਕਿੰਨੇ ਕਿੰਨੇ ਲੋਕ ਸੀਗੇ। ਆ ਜਿਹੜਾ ਉਹ ਕਰਜ਼ਨ ਵਾਜਲੀ ਨੂੰ ਮਾਰਿਆ ਸੀ, ਮਦਨ ਲਾਲ ਢੀਂਗਰੇ ਹੋਰੀ, ਲਾਲਾ ਹਰਦਿਆਲ ਹੋਰੀ, ਬਾਬਾ ਸੋਹਣ ਸਿੰਘ ਭਕਨਾ ਹੋਰੀ, ਜਵਾਲਾ ਸਿੰਘ ਠੱਠੀਆਂ, ਇਹ ਸਾਰੇ ਗਦਰੀ ਬਾਬੇ ਉੱਥੇ ਹੀ ਸੀਗੇ। ਚੌਦਾਂ ਚ ਉੱਨੀ ਸੌ ਚੌਦਾਂ ਚ ਤਾਂ ਇਹਨਾਂ ਨੇ ਗਦਰ ਕਰਨਾ ਸੀ, ਸੱਤ ਅੱਠ ਚ ਇਹਨਾਂ ਨੇ ਤਿਆਰੀ ਸ਼ੁਰੂ ਕਰ ਲਈ ਸੀ, ਨੌ ਚ। ਸੋ ਇਸ ਕਰਕੇ ਉਹ ਜਾਂਦੇ ਸੀ ਆਉਂਦੇ ਸੀ, ਹੁਣ ਵੀ ਦੁਨੀਆ ਜਾਂਦੇ ਆਉਂਦੇ ਨੇ, ਲੀਗਲੀ ਵੀ ਜਾਂਦੇ ਨੇ ਇਲੀਗਲੀ ਵੀ। ਇਹਦਾ ਹੱਲ ਇੱਕੋ ਹੀ ਹੈ, ਹਰੇਕ ਮੁਲਕ ਆਪਦੇ ਆਪਦੇ ਮੁਲਕ ਦੇ ਵਿੱਚ ਰੁਜ਼ਗਾਰ ਪੈਦਾ ਕਰੇ। ਪਰ ਇੱਕ ਗੱਲ ਕਹਿੰਦੇ ਨੇ, ਆਮ ਤੌਰ ਤੇ ਹੁੰਦਾ ਹੈ, ਕਹਿੰਦੇ ਵੀ ਆਪਦਾ ਨਾ ਜਿਹੜਾ ਹੈਗਾ, ਜਿਹੜਾ ਤੁਹਾਨੂੰ ਕੁਛ ਪ੍ਰਾਪਤ ਹੋਵੇ ਉਹ ਤੁਹਾਨੂੰ ਛੋਟਾ ਲੱਗਦਾ ਹੁੰਦਾ, ਦੂਰ ਦੇ ਢੋਲ ਸੁਹਾਵਣੇ ਲੱਗਦੇ ਹੁੰਦੇ ਨੇ। America ਜਾ ਕੇ ਵੀ ਬਹੁਤ ਦਿੱਕਤਾਂ ਨੇ, ਬਹੁਤ ਔਖੇ ਹੋਣਾ ਪੈਂਦਾ ਹੈ। ਪਰ ਇੱਥੇ ਸਾਡੇ ਜਿਹੜੀ ਵੱਡੀ ਸਮੱਸਿਆ, ਸਾਡੇ ਇੱਕ ਤਾਂ ਸਾਡੇ ਪੁਸ਼ ਕਰ ਰਹੇ ਨੇ, ਬੰਦਿਆਂ ਦੇ ਦਫ਼ਤਰਾਂ 'ਚ ਕੰਮ ਨਹੀਂ ਹੁੰਦਾ, ਉਹਦੀ ਬੇਇੱਜ਼ਤੀ ਹੁੰਦੀ ਹੈ। ਇਹਦੇ ਵਿੱਚ ਅਠਤਾਲੀ ਬੰਦੇ ਪੱਚੀ ਸਾਲ ਤੋਂ ਘੱਟ ਦੀ ਉਮਰ ਦੇ ਨੇ।
ਹਾਂਜੀ।
ਬਹੁਤ ਸਾਰੇ ਬੰਦੇ ਜਿਨ੍ਹਾਂ ਦੀ ਉਰੇ ਚੰਗੀ ਰਹਿ, ਕਈ ਕਹਿੰਦੇ ਜੀ ਚਾਲੀ ਲੱਖ ਲੈ, ਚਾਲੀ ਲੱਖ ਤਾਂ ਪੰਜਾਹ ਲੱਖ ਤਾਂ ਉਹਦੀ ਕੰਮ ਵਧੀਆ ਚੱਲ ਜਾਂਦਾ। ਭਾਈ ਉਹਨੇ ਤਾਂ ਕੋਈ ਕਰਨ ਹੀ ਨਹੀਂ ਦਿੰਦਾ, ਉਹਦੇ ਤਾਂ ਜਾਂਦਾ ਜਿੱਥੇ ਜਾਂਦਾ ਉੱਥੇ ਬੰਦਾ ਬੇਇੱਜ਼ਤੀ ਕਰਦਾ, ਕਿੱਧਰ ਰਹੀ ਜਾਂਦਾ ਮੂੰਹ ਚੱਕ ਕੇ, ਕੋਈ ਨੌਜਵਾਨ। ਮੈਂ ਕਹਿੰਦਾ ਮੈਂ ਸਤੱਤਰ ਸਾਲ ਦੀ ਉਮਰ ਹੋ ਗਈ, ਮੈਨੂੰ ਕਈ ਵਾਰ ਗੁੱਸਾ ਵੀ ਯਾਰ ਇਹ ਕਰੀ ਕੀ ਜਾਂਦੇ ਨੇ, ਇਹ ਬੰਦੇ ਨੂੰ ਬੰਦੇ ਨਹੀਂ ਸਮਝਦੇ। ਉੱਥੇ ਜਿਹੜਾ ਛੋਟਾ ਮੋਟਾ ਬੈਠਾ ਹੁੰਦਾ ਨਾ, ਉਹੀ ਤੁਹਾਨੂੰ ਐ ਆਕੜ ਕੇ ਬੋਲਦਾ। ਕੋਈ ਇੱਥੇ ਅਕਲ ਤਮੀਜ਼ ਤਾਂ ਪੂਰੇ ਇੰਡੀਆ 'ਚ ਹੈ ਨਹੀਂ ਕਿਤੇ ਵੀ ਅਕਲ ਤਮੀਜ਼ ਨਾਲ ਤੁਹਾਡੇ ਨਾਲ ਗੱਲ ਕਰਨ ਕਿਸੇ ਦਫ਼ਤਰ, ਤੁਹਾਨੂੰ ਚੋਰ ਸਮਝਦੇ ਨੇ। ਇੱਕ ਤਾਂ ਇਹ ਵੱਡੀ ਊਂ ਤਾਂ ਕਹਿੰਦੇ ਨੇ ਅਸੀਂ ਡੀਕ੍ਰਿਮੀਨਲਾਈਜ਼ ਕਰਦੇ ਹਾਂ, ਆਹ ਵਿੱਤ ਮੰਤਰੀ ਨੇ ਕਿਹਾ ਆਪਣਾ ਇਨਕਮ ਟੈਕਸ ਦੇ ਵਿੱਚ, ਕਿੱਥੇ ਡੀਕ੍ਰਿਮੀਨਲਾਈਜ਼? ਇਹ ਤਾਂ ਹਰੇਕ ਨੂੰ ਕ੍ਰਿਮੀਨਲ ਸਮਝਦੇ ਨੇ।
ਇਹ ਤਾਂ ਪਹਿਲਾਂ ਬੰਦੇ ਨੂੰ ਚੋਰ ਸਮਝਦੇ ਨੇ, ਇਸੇ ਕਰਕੇ ਤਾਂ ਇੰਨਾ ਇੰਸਪੈਕਟਰ ਰਾਜ ਹੈ। ਇੱਕ ਤਾਂ ਇਹੀ ਵੱਡੀ ਦੁਖਾਂਤ ਹੈ ਵੀ ਤੁਸੀਂ ਦਫ਼ਤਰਾਂ ਦੇ ਵਿੱਚ ਕੰਮ ਥੋੜਾ ਸੌਖਾ ਕਰੋ ਜਿਹਦੇ ਨਾਲ ਬੰਦੇ ਦੀ ਬੇਇੱਜ਼ਤੀ ਨਾ ਹੋਵੇ। ਉਹ ਤੁਸੀਂ ਬੇਇੱਜ਼ਤੀ ਕਰਦੇ ਹੋ, ਊਂ ਤਾਂ ਤੁਸੀਂ ਕਹਿੰਦੇ ਹੋ ਅਸੀਂ ਡਿਜੀਟਲ ਇੰਡੀਆ ਬਣਾਉਣਾ ਹੈ, ਬੰਦਿਆਂ ਨੂੰ ਤੂੰ ਤੇ ਚਾੜ ਦਿੰਦੇ ਹੋ ਤੁਸੀਂ, ਤੁਹਾਡਾ ਪੈਨ ਕਾਰਡ, ਤੁਹਾਡਾ I D card, ਤੁਹਾਡਾ ਅਪਾਰ ਕਾਰਡ, ਤੁਹਾਡਾ ਫਲਾਣਾ ਕਾਰਡ, ਤੁਹਾਡਾ ਵੋਟਰ I D card, ਸੌ ਚੀਜ਼ਾਂ ਤੁਸੀਂ ਬਣਾਈ ਜਾਂਦੇ ਹੋ, ਹੈਂ। ਬੈਂਕਾਂ ਦੇ ਵਿੱਚ ਵੀ ਆਹ ਦਿਓ, ਐਂ ਕਰੋ, ਐਂ ਕਰੋ। ਕਿ ਤੁਸੀਂ ਇਹ ਡਿਜੀਟਲਾਈਜ਼ ਨਹੀਂ ਕਰ ਸਕਦੇ ਵੀ ਹਰੇਕ ਦਾ ਕੰਮ ਓਨੇ ਦਿਨਾਂ 'ਚ ਹੋ ਜੇ, ਆਪੇ ਹੋ ਜੇ। ਜੇ ਕਿਸੇ ਦਾ ਇੰਤਕਾਲ ਹੋਣਾ ਹੈ, ਨਾਰਮਲ ਟਾਈਮ ਦੋ ਮਹੀਨਿਆਂ ਦਾ ਹੈ, ਜੇ ਕੋਈ ਤੁਸੀਂ ਮੌਕਾ ਵੀ ਦੇਖਣਾ ਤਾਂ ਵੀ ਚਾਰ ਮਹੀਨਿਆਂ ਦਾ ਹੈ, ਜੇ ਉਦੋਂ ਬਾਅਦ ਟਾਈਮ ਹੋਵੇ ਤਾਂ ਸਪੀਕਿੰਗ ਆਰਡਰ ਪਾਸ ਕਰਨਾ, ਮੂੰਹ ਬੋਲਦੇ ਹੁਕਮ ਪਾਸ ਕਰਨੇ ਨੇ, ਉਹ ਕਿਤੇ ਹੁੰਦੇ ਨੇ, ਹਾਲਾਂਕਿ ਬਣਾਇਆ ਹੋਇਆ ਸਰਵਿਸ ਐਕਟ। ਸੋ ਜਦ ਇਹ ਜਿਹੜੀ ਫੇਲਰ ਤਾਂ ਪੋਲੀਟੀਸ਼ੀਅਨ ਦੀ ਹੈ, ਸਫਰ ਕੌਣ ਕਰਦਾ? ਆਮ ਬੰਦਾ। ਹੁਣ ਸਾਡੇ ਤਾਂ ਸਿਸਟਮ ਇੰਨਾ ਟੁੱਟ ਗਿਆ, ਹੁਣ ਪੋਲੀਟੀਸ਼ੀਅਨ ਵੀ ਸਫਰ ਕਰ ਰਹੇ ਨੇ, ਇੱਕ ਫੜ ਕੇ ਦੂਜੇ ਨੂੰ ਅੰਦਰ ਕਰ ਰਿਹਾ। ਅੱਗੇ ਇੰਨੀ ਲੜਾਈ ਨਹੀਂ ਸੀ, ਹੁਣ ਦੋ ਦੋ ਸੂਬਿਆਂ ਦੀ ਪੁਲਿਸ ਇੱਕ ਦੂਜੇ ਸਾਹਮਣੇ ਇੱਕ ਗੋਲੀਆਂ ਚਲਾ ਰਹੀ ਹੈ, ਨਾਰਥ ਈਸਟ 'ਚ ਰੋਜ਼ ਹੀ ਗੋਲੀ ਚੱਲ ਰਹੀ ਹੈ। ਸੋ ਇੱਕ ਤਾਂ ਇਹਦਾ ਹੱਲ ਇਹ ਹੈ ਕਿ ਤੁਸੀਂ ਇੱਥੇ ਕੰਮ ਸੌਖਾ ਕਰੋ। ਇਹ ਕਹਿੰਦੇ ਨੇ ਅਸੀਂ ease of business, make in India. ਇਹ ਜਿਹੜਾ make in India, startup India, ਇਹ ਜਿਹੜਾ ਸਟੈਂਡ ਅਪ ਇੰਡੀਆ, ਇਹ ਸਾਰੇ ਨਾਰੇ ਬਣ ਕੇ ਰਹਿ ਗਏ। ਜੇ ਸੱਚੀ ਮੁੱਚੀ startup India, stand up India ਕਦੇ ਆਰ ਐਸ ਐਸ ਵਾਸਤੇ ਨਾ ਹੁੰਦਾ, ਇਹ ਪੂਰੇ ਮੁਲਕ ਵਾਸਤੇ ਹੁੰਦਾ, ਤਾਂ ਮੁਲਕ ਦੀ ਯੂਥ ਦਾ ਇਹ ਹਾਲ ਨਹੀਂ ਹੋਣਾ ਸੀ। ਇੱਦਾਂ ਪੰਜਾਬ 'ਚ ਕਹਿੰਦੇ ਬਾਹਰੋਂ ਆਉਣਗੇ, ਤੁਸੀਂ ਤਾਂ ਉਰੇ ਬੈਠਿਆਂ ਨੂੰ ਨਹੀਂ ਕੰਮ ਕਰਨ ਦਿੰਦੇ, ਬਾਹਰਲਿਆਂ ਨੂੰ ਕਿੱਥੇ ਕਰਨਾ? ਇੱਥੇ ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ ਬਲਕਿ ਉਹਨੂੰ ਸਜ਼ਾ ਦਿੱਤੀ ਜਾਂਦੀ ਹੈ, ਕਿਉਂਕਿ ਚੋਰ ਠੱਗ ਨੇ ਜਿਹੜੇ ਉਹ ਸ਼ਿਕਾਇਤਾਂ ਕਰ ਦਿੰਦੇ ਝੂਠੀਆਂ, ਗਾਹਾਂ ਤਾਂ ਉੱਪਰ ਤੱਕ ਮਿਲੇ ਹੋਏ ਨੇ, ਉਹ ਪੁੱਛ ਪੜਤਾਲ ਕਰਨ ਵਾਲੇ ਵੀ ਉਹੀ ਨੇ, ਉਹ ਪੈਸੇ ਲੈ ਕੇ ਤਾਂ ਛੱਡ ਦੇਣਗੇ, ਉਹ ਨਹੀਂ ਛੱਡਦੇ, ਉਹ ਤੰਗ ਕਰਦੇ ਨੇ। ਸੋ ਤੁਸੀਂ ਇੱਕ ਤਾਂ ਇੱਜ਼ਤ ਮਾਨ ਦਾ ਕਰੋ, ਦੂਜਾ ਰੁਜ਼ਗਾਰ ਪੈਦਾ ਕਰੋ। ਹੁਣ ਰੁਜ਼ਗਾਰ ਇੱਥੇ ਕੀ ਹੈ? ਜਿਹੜੀ ਇਹ ਸਰਕਾਰ ਕਿਵੇਂ ਰੋਕੂਗੀ? ਇਹਨਾਂ ਨੇ ਆ ਨਿਰਮਲਾ ਸੀਤਾਰਮਨ ਨੇ ਜਿਹੜਾ ਬਜਟ ਪੇਸ਼ ਕਰਿਆ ਹੈ, ਉਹਦੇ ਕਿਹਾ ਨਾ ਅਸੀਂ ਆਹ ਕਰਾਂ ਫਲਾਣਾ ਕਰਾਂਗੇ।
ਹਾਂਜੀ,
ਜੰਮੂ ਸਾਹਿਬ ਚੌਦਾਂ ਪੁਆਇੰਟ ਸੱਤ ਲੱਖ ਮਨਰੇਗਾ ਦੇ ਬੰਦੇ ਰਜਿਸਟਰ ਹੋਏ ਨੇ ਇਹਨਾਂ ਕੋਲ, ਚੌਦਾਂ ਪੁਆਇੰਟ ਸੱਤ ਕਰੋੜ, ਜਿਹਦੇ ਵਿੱਚੋਂ ਨੌ ਪੁਆਇੰਟ ਸੱਤ ਕਰੋੜ ਨੂੰ ਇਹ ਕਹਿੰਦੇ ਅਸੀਂ ਰੁਜ਼ਗਾਰ ਦੇ ਰਹੇ ਹਾਂ, ਬਾਕੀ ਅਜੇ ਪੰਜ ਨੂੰ ਤਾਂ ਰੁਜ਼ਗਾਰ ਦਿੱਤੇ ਨਹੀਂ।
ਕਰੋੜ ਹੋਏ,
ਜੇ ਅਸੀਂ ਚੌਦਾਂ ਪੁਆਇੰਟ ਸੱਤ ਦਾ ਲਾਈਏ ਤਾਂ ਸੱਤ ਲੱਖ ਕਰੋੜ ਦਾ ਬਜਟ ਚਾਹੀਦਾ, ਸੱਤ ਲੱਖ ਤੋਂ ਉੱਪਰ। ਜੇ ਨੌ ਪੁਆਇੰਟ ਸੱਤ ਦਾ ਲਾਈਏ ਤਾਂ ਪੰਜ ਲੱਖ ਦੇ ਲਾਗੇ ਚਾਗੇ ਕਰੋੜ ਦੇ ਲਾਗੇ ਚਾਗੇ ਬਜਟ ਚਾਹੀਦਾ। ਬਜਟ ਛਿਆਸੀ ਕਰੋੜ ਹੈ, ਛਿਆਸੀ ਹਜ਼ਾਰ ਕਰੋੜ ਹੈ। ਪੰਜ ਲੱਖ ਕਰੋੜ ਦੀ ਬਜਾਏ ਛਿਆਸੀ ਹਜ਼ਾਰ ਕਰੋੜ ਬਜਟ ਹੈ। ਇਹਦਾ ਮਤਲਬ ਤੁਸੀਂ ਤਾਂ ਗਰੀਬ ਤੋਂ ਗਰੀਬ ਜਿਹੜੀ ਢਾਈ ਸੌ ਤਿੰਨ ਸੌ ਰੁਪਏ ਦੀ ਦਿਹਾੜੀ ਹੈ ਉਹ ਵੀ ਸੌ ਦਿਨ ਸਾਲ ਚ, ਤੁਸੀਂ ਤਾਂ ਉਹ ਵੀ ਨਹੀਂ ਦੇਣ ਨੂੰ ਤਿਆਰ, ਫਿਰ ਲੋਕ ਜਾਣਗੇ ਨਹੀਂ। ਪੂਰੇ ਸੌ ਦਿਨ ਦੀ ਦਿਹਾੜੀ ਵਾਸਤੇ ਲੇੜਕਣੀਆਂ ਕੱਢਣੀਆਂ, ਹਾੜੇ ਕੱਢਣੇ, ਤੰਗ ਹੋਣਾ, ਦੁਖੀ ਹੋਣਾ, ਨੱਕ ਰਗੜਨੇ, ਉਹਦੀ ਵੀ ਉਹ ਕਹਿੰਦਾ ਦੇਖੀ ਜਾਓ ਯਾਰ, ਇਦੋਂ ਮਰਨਾ ਚੰਗਾ, ਦੇਖੀ ਜਾਓ ਉੱਥੇ ਫਸ ਜਾਂਗੇ ਤਾਂ ਫਸ ਜਾਂਗੇ। ਇਹ ਜਿਹੜੀ ਵੱਡੀ ਗੱਲ ਹੈ ਨਾ, ਮੈਂ ਇੱਕ ਲਾਸਟ ਲਾਈਨ ਕਹਿ ਕੇ ਆਪਦੀ ਗੱਲ ਖਤਮ ਕਰਨ ਲੱਗਿਆ। ਟੈਰੋਰਿਜ਼ਮ ਵੇਲੇ ਮੈਂ ਗੁਰਦਾਸਪੁਰ ਸੀ, ਮੈਂ ਉੱਥੇ ਸਟੱਡੀ ਕਰੀ।
ਪੁੱਛ ਕੇ, ਮਤਲਬ ਬੀਬੀਆਂ ਨੂੰ ਪੁੱਛਿਆ, ਕਹਿੰਦੇ ਜੀ ਊਂ ਕਿਹੜਾ ਸਾਡੀ ਜ਼ਿੰਦਗੀ ਹੈ, ਚਾਰ ਜਵਾਕ ਨੇ, ਇੱਕ ਚਲਿਆ ਜਾਊ, ਜੇ ਸ਼ਹੀਦ ਹੋ ਗਿਆ ਤਾਂ ਵੀ ਵਾਰੇ ਨਿਆਰੇ ਨੇ, ਜੇ ਰਿਹਾ ਤਾਂ ਵੀ ਵਾਰੇ ਨਿਆਰੇ, ਘੱਟੋ ਘੱਟ ਕੋਈ ਤੰਗ ਤਾਂ ਨਹੀਂ ਨਾ ਕਰੂਗਾ, ਪਤਾ ਹੈ ਵੀ ਇਹਨਾਂ ਦਾ ਤਾਂ ਸਿੰਘ ਗਿਆ ਹੋਇਆ। ਸੋ ਇਹ ਜਿਹੜੀ ਬੇਇੱਜ਼ਤੀ ਦਾ ਸਵਾਲ ਹੈ ਨਾ, ਵੱਡਾ ਸਵਾਲ ਬੇਇੱਜ਼ਤੀ ਦਾ। ਜਿੰਨੇ ਬੰਦੇ ਰਿਐਕਟ ਕਰਕੇ ਇਸ ਪਾਸੇ ਨੂੰ ਤੁਰਦੇ ਨੇ, ਬਾਅਦ ਦੇ ਵਿੱਚ ਜੋ ਮਰਜ਼ੀ ਬਣ ਜਾਣ, ਪਹਿਲਾਂ ਇਨਸਲਟ, ਇਹ ਇਨਸਲਟ ਕਰਦਾ ਸਾਡਾ ਸਿਸਟਮ, ਰੁਜ਼ਗਾਰ ਦਿੰਦਾ ਨਹੀਂ, ਕਾ ਕਰਦਾ ਇਹ ਰੁਜ਼ਗਾਰ ਧੱਕਾ ਕਰਨਾ, ਕੰਮ ਨਾ ਕਰਨਾ, ਰੁਜ਼ਗਾਰ ਨਾ ਦੇਣਾ ਤੇ ਰਿਸ਼ਵਤਾਂ ਲੈਣੀਆਂ। ਇੱਥੇ ਕਿਹੜਾ ਕੁੱਟ-ਕੁੱਟ ਕੇ ਟੈਰਰਿਸਟ ਨਹੀਂ ਬਣਾਈ ਜਾਂਦੇ ਲੋਕਾਂ ਨੂੰ। ਸੋ ਇਸ ਕਰਕੇ ਤਾਂ ਬੰਦੇ ਜਾ ਰਹੇ ਨੇ। ਇਹ ਸਾਨੂੰ ਆਪਦੇ ਪੀੜ੍ਹੀ ਥੱਲੇ ਵੀ ਸੋਟਾ ਭੇਜ ਫੇਰਨਾ ਚਾਹੀਦਾ, ਪਰ ਉਹ ਲੰਬੇ ਦਾਅ ਦਾ ਕੰਮ ਹੈ। ਅੱਜ ਦਾ ਕੰਮ ਇਹ ਹੈ ਕਿ ਸਾਡੀ ਡਿਪਲੋਮੇਸੀ ਫੇਲ ਹੋਈ ਆ ਉਰੇ ਮੇਰੇ ਹਿਸਾਬ।
ਡਾਕਟਰ ਸਾਹਿਬ, ਇੱਕ ਸਵਾਲ ਹੋਰ ਜਿਹੜਾ ਨੈਤਿਕ ਸਵਾਲ ਬਣਦਾ ਹੈ, ਜਿਹੜੇ America ਦੇ ਵਿੱਚ ਵਾਈਟ ਨੇ, ਚਿੱਟੇ ਨੇ, ਇਹ ਯੂਰਪ ਤੋਂ ਆਏ ਹੋਏ ਆ, ਲੈਟਨ America ਦੇ ਵਿੱਚ ਵੀ ਯੂਰਪ ਤੋਂ ਆਏ ਆ, ਜਾਂ ਜਿਹੜੇ ਕਾਲੇ ਨੇ ਉਹ ਗੁਲਾਮ ਬਣਾ ਕੇ ਲੈ ਗਏ ਸੀ ਦੱਖਣੀ ਅਫਰੀਕਾ ਚੋਂ। ਜੇ ਇਹ ਗੱਲ ਦੇਖਿਆ ਜਾਵੇ, ਰੈੱਡ ਇੰਡੀਅਨ ਮੂਲ ਵਾਸੀ ਸੀ, ਕੀ ਇਹ ਜਿਹੜਾ ਟਰੰਪ ਆ ਉਹਦੇ ਲਈ ਨੈਤਿਕ ਸਵਾਲ ਨਹੀਂ ਬਣਦਾ ਵੀ ਤੁਸੀਂ ਆਪ ਤਾਂ ਬਾਹਰੋਂ ਆਏ ਹੋ, ਤੁਸੀਂ ਜਿਹੜੇ ਬਾਹਰੋਂ ਦੂਜੇ ਰੁਜ਼ਗਾਰ ਲਈ ਆਏ ਉਹਨਾਂ ਨੂੰ ਕੱਢ ਰਹੇ ਹੋ?
ਨਹੀਂ, ਨੈਤਿਕਤਾ ਤਾਂ ਨੈਤਿਕਤਾ ਕਿੱਥੇ, ਨੈਤਿਕਤਾ ਤਾਂ ਢੰਡੋਰਾ ਪਿੱਟਦੇ ਨੇ। ਜੇ ਨੈਤਿਕ ਸਵਾਲ ਬਣਦਾ ਹੁੰਦਾ ਉਹ ਤਾਂ ਉੱਥੇ ਜਿਹੜੇ ਆਦੀਵਾਸੀ ਨੇ, ਜਿਹੜੇ ਰੈੱਡ ਇੰਡੀਅਨ ਨੇ, ਈਵਨ ਕੈਨੇਡਾ ਦੇ ਵਿੱਚ ਉੱਥੇ ਉਹ ਮੈਂ ਗਿਆ ਸੀ, ਉੱਥੇ ਉਹ ਬੀਬੀ ਨੇ ਜਿਹੜੀ ਸੀ ਆਦੀਵਾਸੀ, ਉਹਨੇ ਇਨਾਗੁਰੇਟ ਕਰੀ ਸੀ ਉਹ ਕਾਨਫਰੰਸ ਜਿਹ 'ਚ ਮੈਂ ਬੋਲਿਆ ਸੀ।
ਹਾਂਜੀ
ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਐਂ ਤਾਂ ਇੱਥੇ ਵੀ ਆਰੀਅਨ ਕਿਹੜਾ ਆਏ ਨਹੀਂ ਹੋਏ, ਇਹ ਕਹੀ ਜਾਣ ਵੈਸੇ ਮੁੱਢ ਤੋਂ ਆ, ਇਹ ਤਾਂ ਰਿਗਵੇਦ ਪਿਆ, ਰਿਗਵੇਦ ਹੀ ਸਾਬਤ ਕਰਦਾ ਵੀ ਇਹ ਆਰੀਅਨ ਬਾਹਰੋਂ ਆਏ ਹੋਏ ਨੇ, ਕਿਉਂਕਿ ਇਹ ਰੱਥ ਘੋੜੇ ਮੰਗਦੇ ਨੇ, ਅਸ਼ਵ ਕਹਿੰਦੇ ਨੇ ਕਿ ਇੱਥੇ ਲੋਕ ਖੇਤੀ ਕਰਦੇ ਸੀ। ਸੋ ਇਹ ਪਸਟੋਰਲ ਲੋਕ ਸੀ, ਪਸ਼ੂ ਪਾਲਕ ਸੀਗੇ, ਉਹ ਖੇਤੀ ਕਰਨ ਵਾਲੇ ਸੀ। ਇਹ ਤਾਂ ਬੜਾ ਵੱਡਾ ਜ਼ਮੀਨ ਅਸਮਾਨ ਦਾ ਫਰਕ ਰਿਗਵੇਦ 'ਚੋਂ ਹੀ ਪਤਾ ਲੱਗ ਜਾਂਦਾ। ਉਹ ਉਹ ਕਿਸੇ ਤੋਂ ਜਾਣ ਦੀ ਲੋੜ ਨਹੀਂ ਕਿਸੇ ਕੋਲੇ। ਰਿਗਵੇਦ ਸਭ ਤੋਂ ਮੂਲ ਵੇਦ ਹੈ, ਸਭ ਤੋਂ ਪਹਿਲਾਂ ਲਿਖਿਆ ਗਿਆ, ਸਭ ਤੋਂ ਪਹਿਲਾਂ ਉਹ ਰਚਨਾ ਹੋਈ ਉਹਦੀ, ਭਾਵੇਂ ਜ਼ਬਾਨੀ ਤੋਂ ਜ਼ਬਾਨੀ ਚੱਲਦਾ ਸੀ ਇਹ ਸ਼ਰੂਤੀ ਰਾਹੀਂ। ਸੋ ਇਸ ਕਰਕੇ ਜਿਹੜਾ ਅਸੀਂ ਇਹ ਕਹਿੰਦੇ ਆ, ਇਹ ਨੈਤਿਕ ਸਵਾਲ ਤਾਂ ਦੁਨੀਆ ਦੇ ਵਿੱਚ ਦਿਖਾਵੇ ਦਾ ਹੈ, ਪਰ ਉਂਝ ਇਹ ਤਾਂ ਕਾਲੇ ਲੋਕਾਂ ਨੂੰ ਫਿਰ ਖੜੇ ਹੋਣਾ ਪਊ ਨਾ ਵੀ ਚੰਗਾ ਫਿਰ ਦੇਖੀ ਜਾਊ, ਉਹ ਤਾਂ ਜਿਹੜਾ ਤਕੜਾ ਉਹਨੇ ਮੰਨ ਲਿਆ। ਅਮਰੀਕਾ ਦੇ ਵਾਸਤੇ ਇਹ ਨੈਤਿਕ ਸਵਾਲ ਤਾਂ ਪੂਰੀ ਦੁਨੀਆ ਨੂੰ ਖੜਾ ਕਰਨਾ ਚਾਹੀਦਾ। ਤੁਸੀਂ ਜਾਇਜ਼ ਕਿਹਾ ਵੀ ਇਹ ਵੀ ਇੱਕ ਵੱਡਾ ਨੈਤਿਕਤਾ ਦਾ ਸਵਾਲ ਹੈ, ਜਿਨ੍ਹਾਂ ਨੂੰ ਤੁਸੀਂ ਵਿਦੇਸ਼ੀ ਕਹਿ ਰਹੇ ਹੋ, ਅਸਲ 'ਚ ਉਹਨਾਂ ਦੀ ਭੂਮੀ ਤੇ ਤੁਸੀਂ ਕਬਜ਼ਾ ਕਰਿਆ ਹੋਇਆ।
ਹਾਂਜੀ।
ਪਰ ਉਹ ਲੜਾਈ ਕਾਫੀ ਔਖੀ ਹੈ, ਉਹ ਕਾਫੀ ਮੈਨੂੰ ਅਜੇ ਤਾਂ ਅਸੰਭਵ ਵੀ ਲੱਗਦੀ ਹੈ ਜਿੰਨਾ ਚਿਰ ਦੁਨੀਆ ਦੇ ਕਾਲੇ ਲੋਕ ਇਕੱਠੇ ਨਹੀਂ ਹੁੰਦੇ। ਆ ਲੈਟਨ America 'ਚ ਹੋ ਰਿਹਾ ਕੁਛ ਨਾ ਕੁਛ, ਲੈਟਨ America ਦੇ ਜਿਹੜੇ ਮੁਲਕ ਨੇ, ਚਾਹੇ ਛੋਟੇ ਛੋਟੇ ਮੁਲਕ ਨੇ, ਉਹ ਕਾਫੀ ਉੱਠ ਰਹੇ ਨੇ ਤੇ ਉੱਠ ਕੇ ਉਹ ਕੁਛ ਕਰ ਵੀ ਰਹੇ ਨੇ ਗੱਲ, ਤੇ ਹਾਂ ਅਲ ਸਾਲਵਾਡੋਰ ਵਗੈਰਾ ਨੇ ਹੋਰ ਕਿਉਂ ਸਟੈਂਡ ਲੈ ਲਿਆ। ਸੋ ਇਸ ਕਰਕੇ ਸਾਨੂੰ ਇਹ ਗੱਲ ਤਾਂ ਸਮਝਣੀ ਪਏਗੀ, ਤੁਸੀਂ ਸਹੀ ਕਿਹਾ, ਦਰੁਸਤ ਕਿਹਾ ਕਿ ਜ਼ਮੀਨ ਇਹ ਸਾਡੀ ਹੋਈ ਸੀ, ਪਰ ਇਹਨਾਂ ਨੇ ਦੱਬੀ ਹੋਈ ਆ, ਸਾਡਾ ਨਾਂ ਰੈੱਡ ਇੰਡੀਅਨ ਰੱਖਤਾ, ਕਿਉਂਕਿ ਅਸੀਂ ਇੰਨੇ ਕਾਲੇ ਤਾਂ ਹੈ ਨਹੀਂ ਨਾ, ਇਸ ਕਰਕੇ ਰੈੱਡ ਇੰਡੀਅਨ ਰੱਖਿਆ ਗਿਆ।
ਡਾਕਟਰ ਸਾਹਿਬ, ਇੱਕ ਹੋਰ ਸਵਾਲ ਹੈਗਾ, ਮਤਲਬ ਇਹ ਜਿਹੜੀ ਚੱਲ ਰਿਹਾ ਪ੍ਰੋਸੈਸ, ਇਹ ਜਾ ਕੇ ਕਿੱਥੇ ਰੁਕੇਗਾ?
ਜੀ। ਹੂੰ
America ਦੇ ਵਿੱਚ ਜਿਹੜਾ ਵਿਰੋਧ ਹੋਣ ਲੱਗ ਗਿਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹ ਜਿਹੜਾ ਵਿਰੋਧ ਆ, ਉਹ ਕਿਸ ਹੱਦ ਤੱਕ ਇਹਨਾਂ ਨੂੰ ਇਹਨਾਂ ਨਾਲ ਜਿਹੜਾ ਨਫ਼ਰਤਪੂਰਨ ਵਿਤਕਰਾ ਜਿਹੜਾ ਕੀਤਾ ਜਾ ਰਿਹਾ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਜਾ ਰਹੀ, ਉਹਨੂੰ ਰੋਕਣ ਦੇ ਵਿੱਚ ਮਦਦਗਾਰ ਹੋਏਗਾ?
ਨਹੀਂ, ਜਿਹੜੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਜਾ ਰਹੀ ਉਹਨੂੰ ਰੋਕਣ 'ਚ ਤਾਂ ਸਹਾਈ ਹੋਏਗਾ ਹੀ। ਜਦ ਬੰਦੇ ਰੌਲਾ ਪਾਉਂਦੇ ਨੇ ਨਾ, ਰੋਂਦੇ ਨੇ, ਇਹ ਅਸਲ 'ਚ ਅਮਨ ਕਾਨੂੰਨ ਦੀ ਸਮੱਸਿਆ ਹੀ ਨਹੀਂ, ਇਹ ਸਮੱਸਿਆ ਸਿਆਸੀ ਹੈ। ਜੇ ਸਿਆਸਤ ਦੋ ਦੇਸ਼ਾਂ ਦਾ ਕੂਟਨੀਤਿਕ ਸੰਬੰਧਾਂ 'ਚ ਤਾਂ ਆਪਸ ਵਿੱਚ ਜੱਫੀ ਪਾ ਲਈ ਤੇ ਫਿਰ ਲੋਕ ਹੀ ਉੱਠਣਗੇ। ਸੋ ਮੈਨੂੰ ਲੱਗਦਾ ਹੈ ਵੀ ਜਿਹੜੇ ਲੋਕ ਉੱਥੇ ਵਿਰੋਧ ਕਰ ਰਹੇ ਨੇ, ਇੱਥੇ ਵੀ ਵਿਰੋਧ ਕਰਨਾ ਚਾਹੀਦਾ ਲੋਕਾਂ ਨੂੰ ਇਸ ਗੱਲ ਦੇ ਉੱਤੇ। ਘੱਟ ਇੱਥੇ ਤੱਕ ਕਿ ਅਸੀਂ ਹਾਂ ਵੀ ਨਹੀਂ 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 ਜੀ, ਇਹ ਤਾਂ ਜੀ ਇਲੀਗਲੀ ਗਏ ਹੋਏ ਸੀ, ਇਹ ਤਾਂ ਐਂ ਗਏ ਹੋਏ ਸੀ। ਜਿਹੜੇ ਇਲੀਗਲ ਇੱਥੇ ਕੰਮ ਹੋ ਰਹੇ ਨੇ ਉਹਨਾਂ ਦਾ ਕਦੇ ਕੋਈ ਕੁਛ ਕਹਿੰਦਾ ਨਹੀਂ, ਜਿਹੜਾ ਸ਼ਿਕਾਇਤ ਕਰਨ ਦਾ ਬਲਕਿ ਉਹਨੂੰ ਫੜ ਕੇ ਅੰਦਰ ਕਰ ਦਿੰਦੇ ਨੇ।
ਹਾਂਜੀ।
ਸੋ ਇਹ ਇਲੀਗਲ ਲੀਗਲ ਦਾ ਸਵਾਲ ਨਹੀਂ ਹੈ ਹੁਣ ਵੱਡਾ। ਹਾਂ, ਇੱਕ ਗੱਲ ਮੈਂ ਪੋਜ਼ੀਟਿਵ ਕਹਾਂਗਾ, ਪੰਜਾਬ ਸਰਕਾਰ ਨੇ ਕਿਹਾ ਸੀ ਇਹਨਾਂ ਨੂੰ ਨੌਕਰੀ ਦੇ ਦਾਂਗੇ। ਕਈਆਂ ਨੇ ਤੇ ਇਹ ਵੀ ਲਾਤਾ ਵੀ ਇਹ ਤਾਂ ਬਿੱਲੀ ਭਾਨੇ ਸਿੱਕਾ ਟੁੱਟ ਗਿਆ। ਉਹ ਭਲਿਓ ਮਾਨਸੋ ਅਗਲੇ ਚਾਲੀ ਚਾਲੀ ਲੱਖ ਲਾ ਕੇ ਗਏ ਨੇ, ਚਾਲੀ ਲੱਖ ਤਾਂ ਸਾਰੀ ਉਮਰ ਚ ਉਹਨੂੰ ਨੌਕਰੀ ਦਾ ਮਿਲਣਾ ਨਹੀਂ, ਕੀ ਹੋ ਗਿਆ ਜੇ ਉਹਨੂੰ ਨੌਕਰੀ ਮਿਲ ਵੀ ਜਾਊਗੀ। ਸੋ ਇਸ ਕਰਕੇ ਊਂ ਵੀ ਤਾਂ ਰੋਜ਼ ਇੱਥੇ ਐਕਸੀਡੈਂਟ ਦੇ ਫਲਾਣਾ ਦੇ ਦੀਆਂ ਰੋਜ਼ ਹੀ ਵਿਕ ਰਹੀਆਂ ਨੇ ਨੌਕਰੀਆਂ। ਸੋ ਮੈਨੂੰ ਐਂ ਲੱਗਦਾ ਵੀ ਇਹ ਵਿਰੋਧ ਦੋਨੇ ਪਾਸੇ ਹੋਣਾ ਚਾਹੀਦਾ। ਉੱਥੇ ਕਰ ਰਹੇ ਨੇ ਕਿਉਂਕਿ ਉੱਥੇ ਥੋੜਾ ਜਿਹਾ ਜ਼ਿਆਦਾ ਖੁੱਲ੍ਹਾ ਸਾਡੇ ਨਾਲੋਂ, ਤੇ ਚੰਗੀ ਗੱਲ ਹੈ, ਇਹ ਵਿਰੋਧ ਤਾਂ ਹੋਣਾ ਚਾਹੀਦਾ।
ਜਿਹੜੇ ਵਾਪਸ ਆਏ ਡਾਕਟਰ ਸਾਹਿਬ, ਉਹਨਾਂ ਦੇ ਉੱਪਰ ਸਟ੍ਰੈਸ ਜਿਹੜਾ ਦਬਾਅ ਬਹੁਤ ਆ, ਤੇ ਇੱਕ ਇਹੋ ਜਿਹੀ ਵੀ ਖਬਰ ਆਈ ਹੈ ਕਿ ਇੱਕ ਲੜਕਾ ਜਿਹੜਾ ਵਾਪਸ ਆਇਆ ਸੀ ਉਹ ਘਰੋਂ ਭੱਜ ਗਿਆ।
ਦੇਖੋ, ਸਟ੍ਰੈਸ ਤਾਂ ਇਹ ਯੂਥ ਹੈ ਨਾ, ਅਠਤਾਲੀ ਬੰਦੇ ਪ੍ਰੈਕਟੀਕਲੀ ਅੱਧੇ ਕਹਿ ਲਓ, ਅੱਧੇ ਤਾਂ ਪੱਚੀ ਤੋਂ ਘੱਟ ਨੇ, ਉਹਦੇ ਚ ਬਾਰਾਂ ਤਾਂ ਜਮਾਂ ਹੀ ਨਾਬਾਲਗ ਨੇ।
ਹਾਂਜੀ।
ਸੋ ਉਹ ਜਿਹੜਾ ਸਟ੍ਰੈਸ ਹੈ ਇਹ ਤਾਂ ਹਮੇਸ਼ਾ ਹੀ ਜ਼ਿਆਦਾ ਰਹਿੰਦਾ ਹੈ, ਕਿਉਂਕਿ ਉਹ ਤਾਂ ਵਿਚਾਰੇ ਬੰਦੇ ਇੰਨੇ ਭੁੱਖਣ ਭਾਣੇ, ਇੰਨੇ ਔਖੇ ਹੋ ਕੇ, ਫਿਰ ਬੇਇੱਜ਼ਤੀ ਦੀ ਗੱਲ ਹੈ, ਮੂੰਹ ਢੱਕ ਕੇ ਰੱਖਣਾ ਪੈਂਦਾ ਵੀ ਯਾਰ ਇਹ ਤਾਂ ਇੰਨੇ ਪੈਸੇ, ਨਾਲੇ ਪੈਸੇ ਗਏ, ਨਾਲੇ ਕਹਿੰਦੇ ਦੁਬਿਧਾ ਮੇ ਦੋਨੋਂ ਗਏ, ਨਾ ਮਾਇਆ ਮਿਲੀ ਨਾ ਰਾਮ। ਇਹ ਤਾਂ ਸਰਕਾਰ ਨੇ ਖਰਾਬ ਕਰਿਆ, ਉਹਦਾ ਤਾਂ ਐਡਾ ਵੱਡਾ ਕਸੂਰ ਨਹੀਂ ਹੈ ਉਹਦਾ, ਉਹ ਮਜਬੂਰ ਹੋ ਕੇ ਗਿਆ। ਤੇ ਹੁਣ ਇਹਦੇ ਵਿੱਚ ਜਿਹੜਾ ਸਾਡਾ ਸਭ ਤੋਂ ਵੱਡਾ ਸਾਡੇ ਸਾਹਮਣੇ ਸਵਾਲ ਖੜਾ ਹੋਇਆ ਹੋਇਆ ਹੈ, ਉਹ ਇਹੀ ਹੋਇਆ ਹੋਇਆ ਹੈ ਕਿ ਜਿੰਨਾ ਚਿਰ ਅਸੀਂ ਇਹਨੂੰ ਡਿਪਲੋਮੈਟਿਕਲੀ ਸੈਟਲ ਨਹੀਂ ਕਰਾਉਂਦੇ, ਓਨਾ ਚਿਰ ਇਹ ਮਾਮਲਾ ਹੱਲ ਨਹੀਂ ਹੋਣਾ। ਉਹਨਾਂ ਦੇ ਉੱਤੇ ਤਾਂ ਸਟ੍ਰੈਸ ਬਹੁਤ ਜ਼ਿਆਦਾ, ਬਲਕਿ ਸਾਨੂੰ ਇਹ ਚਾਹੀਦਾ ਜਿਵੇਂ ਉਹਨਾਂ ਨੇ ਕਰਿਆ ਦੂਜੇ ਮੁਲਕਾਂ ਨੇ, ਸਾਨੂੰ ਉਹਨਾਂ ਨੂੰ welcome ਕਰਨਾ ਚਾਹੀਦਾ, ਉਹਨਾਂ ਨੂੰ ਤਾਨੇ ਨਹੀਂ ਮਾਰਨੇ ਚਾਹੀਦੇ, ਉਹਨਾਂ ਨੂੰ ਕੁਛ ਨਹੀਂ ਕਹਿਣਾ ਚਾਹੀਦਾ ਸਾਨੂੰ।
ਹਾਂ।
ਹਾਲਾਂਕਿ ਡੀਜੀਪੀ ਨੇ ਕਿਹਾ ਵੀ ਇਹਨਾਂ ਨੂੰ ਕੁਛ ਕਿਹੋ ਨਾ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਪਰ ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਸੁਸਾਇਟੀ ਨੂੰ ਕਿ ਅਸੀਂ ਉਹਨਾਂ ਨੂੰ ਇਹ ਤਾਨੇ ਨਾ ਮਾਰੀਏ ਵੀ ਦੇਖ ਲਿਆ ਆ ਗਿਆ ਹੁਣ ਉਹਨਾਂ ਦਾ ਸਾਰਾ ਘਰ ਘਾਟ ਉੱਜੜ ਗਿਆ ਯਾਰ। ਚਾਹੇ ਹੁਣ ਜੇ ਕੋਈ ਕਸੂਰ ਵਾਲਾ ਬੰਦਾ ਆਪਦੇ ਕਸੂਰ ਨਾਲ ਥੱਲੇ ਗਿਰ ਪਏ, ਧਿਆਨ ਨਾਲ ਨਾ ਤੁਰਦਾ ਹੋਵੇ, ਫਿਰ ਉਹਨੂੰ ਆਪਾਂ ਉਠਾਉਣਾ ਨਹੀਂ, ਫਿਰ ਉਹਦੇ ਮਲ੍ਹਮ ਪੱਟੀ ਨਹੀਂ ਕਰਨੀ। ਸੋ ਇਹ ਨਜਾਇਜ਼ ਕਰ ਰਹੇ ਨੇ ਜਿਹੜੇ ਸੋ ਕਾਲਡ ਕਈ ਵਾਰ ਪੜ੍ਹੇ ਲਿਖੇ ਵੀ ਵੀ ਐਂ ਬੜੇ ਕਾਨੂੰਨਦਾਨ ਬਣ ਜਾਂਦੇ ਨੇ, ਬੜੇ ਇਨਸਾਫ। ਇਹ ਕੋਈ ਇਨਸਾਫ ਨਹੀਂ ਹੁੰਦਾ। ਜਦ ਕੋਈ ਬੰਦਾ ਮਜਬੂਰੀ 'ਚ ਕੋਈ ਕੰਮ ਕਰਦਾ, ਉਦੋਂ ਉਹਦੀ ਮਜਬੂਰੀ ਨੂੰ ਵੀ ਨਾਲ ਸਮਝਣਾ ਚਾਹੀਦਾ। ਮੈਂ ਕੱਲ੍ਹ ਇੱਕ ਇੱਕ ਲਾਈਨ 'ਚ ਦੱਸ ਕੇ ਖਤਮ ਕਰਦਾ।
ਹਾਂਜੀ।
ਕੱਲ੍ਹ ਇੱਕ ਕਹਾਣੀ ਪੜ੍ਹ ਰਿਹਾ ਸੀ, ਇੱਕ ਰਾਜੇ ਨੇ, ਇੱਕ ਬੰਦੇ ਨੇ ਚੋਰੀ ਕਰ ਲਈ ਤੇ ਚੋਰੀ ਕਰ ਲਈ, ਰਾਜੇ ਨੇ ਉਹਨੂੰ ਸਜ਼ਾ ਦੇ ਦਿੱਤੀ। ਸਜ਼ਾ ਦੇਤੀ ਤੇ ਉਹ ਫਿਰ ਉਹਨੂੰ ਛਡਾਉਣ ਵਾਸਤੇ ਉਹਨੂੰ ਜੁਰਮਾਨਾ ਕਰਦਾ, ਕਹਿੰਦਾ ਚੰਗਾ ਇਹਨੂੰ ਛੱਡ ਦਿੰਦੇ ਹਾਂ। ਉਹਨੇ ਜਦ ਦੱਸਿਆ ਵੀ ਮੈਂ ਨਹੀਂ ਬੰਦਾ ਮਾਰਿਆ, ਇਹ ਤਾਂ ਛਿਪਕਲੀ ਗਿਰ ਗਈ ਸੀ ਖਾਣੇ 'ਚ ਤੇ ਮੈਂ ਇਸ ਵਾਸਤੇ ਗਾਹਾਂ ਉਹਦੀ ਮਾਂ ਨੂੰ ਛੁਡਾਉਣ ਵਾਸਤੇ ਚੋਰੀ ਕਰੀ ਹੈ। ਜਦ ਰਾਜਾ ਉਹਨੂੰ ਸਜ਼ਾ ਫੇਰ ਦੇਣ ਲੱਗਿਆ ਮਾਂ ਨੂੰ ਤੇ ਪੁੱਤ ਨੂੰ ਕਿ ਵੀ ਤੂੰ ਤਾਂ ਚੋਰੀ ਕਰਕੇ ਕਰਿਆ, ਫਿਰ ਇੱਕ ਬੰਦਾ ਪੰਡਤ ਕਹਿੰਦਾ, ਰਾਜਾ ਤੇਰਾ ਇਨਸਾਫ ਗਲਤ ਹੈ, ਕੋਈ ਇਨਸਾਫ ਨਹੀਂ, ਬੇਇਨਸਾਫੀ ਹੈ। ਉਹ ਕਹਿੰਦਾ ਕੀ? ਕਹਿੰਦਾ ਇਹਨਾਂ ਨੇ ਤਾਂ ਉਹਨੂੰ ਰੋਟੀ ਭੁੱਖੇ ਨੂੰ ਖਿਲਾਈ ਸੀ, ਇਹਨਾਂ ਨੂੰ ਕੀ ਪਤਾ ਉਹਦੇ ਛਿਪਕਲੀ ਗਿਰ ਗਈ, ਜਦ ਭੋਜਨ ਉਹਨੂੰ ਬਣਾ ਕੇ ਖਿਲਾਇਆ ਸਪੈਸ਼ਲੀ, ਇਹਨਾਂ ਦੇ ਘਰੇ ਤਾਂ ਆਪਦੀ ਰੋਟੀ ਨਹੀਂ ਪੱਕਦੀ, ਤੂੰ ਫੜ ਕੇ ਇਹਦੀ ਮਾਂ ਨੂੰ ਅੰਦਰ ਕਰਤਾ, ਇਹਨੂੰ ਕਹਤਾ ਸੌ ਸੋਨੇ ਦੀਆਂ ਮੁੰਦਰਾਂ ਦੇ ਹਜ਼ਾਰ, ਇਹ ਹਜ਼ਾਰ ਮੁੰਦਰਾਂ ਕਿੱਥੋਂ ਲਿਆਊਗਾ, ਨਾ ਇਹਨੂੰ ਕੋਈ ਕਰਜ਼ਾ ਦੇਵੇ, ਇਹਨੇ ਚੋਰੀ ਕਰ ਲਈ। ਹੁਣ ਚੋਰੀ ਕਰਕੇ ਤੂੰ ਨਾ ਤਾਂ ਚੋਰੀ ਦਾ ਮਾਲ, ਚੋਰੀ ਦਾ ਮਾਲ ਤਾਂ ਤੇਰੇ ਖਜ਼ਾਨੇ 'ਚ ਆ ਗਿਆ। ਫਿਰ ਰਾਜੇ ਨੂੰ ਗੱਲ ਸਮਝ ਆਈ ਵੀ ਇਨਸਾਫ ਕੱਲਾ ਐ ਮਸ਼ੀਨੀ ਕਾਨੂੰਨ ਨਾਲ ਨਹੀਂ ਹੁੰਦਾ, ਇਨਸਾਫ ਦੇ ਵਿੱਚ ਇਨਸਾਨੀ ਰਿਸ਼ਤੇ ਜ਼ਰੂਰੀ।
ਸੋ ਡਾਕਟਰ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।